ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਲੋਕ ਮੰਚ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਸਾਡੇ ਨਾਲ ਜੁੜਦੇ ਹੋ, ਸਾਨੂੰ ਕਾਲ ਕਰਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਕਾਲ ਜ਼ਰੂਰ ਕਰਿਆ ਕਰੋ ਤੇ ਆਪਣੇ ਇਲਾਕੇ ਦਾ, ਗਲੀ ਮੁਹੱਲੇ ਦਾ ਮੁੱਦਾ ਵੀ ਸਾਡੇ ਨਾਲ ਸਾਂਝਾ ਕਰਿਆ ਕਰੋ, ਤਾਂ ਜੋ ਆਪਾਂ ਇਸ ਮੁੱਦੇ ਦੇ ਉੱਤੇ ਰਲ ਕੇ ਵਿਚਾਰਾਂ ਕਰੀਏ ਤੇ ਇਸ ਮੁੱਦੇ ਨੂੰ ਹੋਰ ਵੀ ਉਭਾਰ ਸਕੀਏ। ਕਈ ਵਾਰ ਕੀ ਹੁੰਦਾ ਹੈ ਕਿ ਮੀਡੀਆ ਦੇ ਵਿੱਚ ਆਈ ਹੋਈ ਗੱਲ ਜ਼ਿਆਦਾ ਅਸਰ ਕਰਦੀ ਹੈ ਤੇ ਅੱਜ ਵੀ ਆਪਾਂ ਕੁਝ ਅਪਡੇਟਸ ਦੇ ਉੱਤੇ ਚਰਚਾ ਕਰਾਂਗੇ। ਇੱਕ ਤਾਂ ਮੰਦਭਾਗੀ ਖਬਰ ਬਾਰੇ ਵੀ ਤੁਹਾਨੂੰ ਦੱਸਣਾ ਹੈ, ਦੂਜੇ ਪਾਸੇ Jagjit singh Dallewal ਹੋਰਾਂ ਦੀ ਸਿਹਤ ਨਾਸਾਜ਼ ਚੱਲ ਰਹੀ ਹੈ, 51ਵੇਂ ਦਿਨ ਦੇ ਵਿੱਚ ਮਰਨ ਵਰਤ ਦਾਖਲ ਹੋ ਚੁੱਕਿਆ ਹੈ, ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਤੇ ਇਸ ਤੋਂ ਇਲਾਵਾ ਹੋਰ ਕੀ ਅਪਡੇਟਸ ਨੇ, ਰਾਜਨੀਤੀ ਕੀ ਕਹਿੰਦੀ ਹੈ, ਕਿੱਥੇ ਕੀ ਕੁਝ ਵਾਪਰ ਗਿਆ, ਉਹ ਸਾਰਾ ਇਸ ਪ੍ਰੋਗਰਾਮ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ Jagjit singh Dallewal ਹੋਰਾਂ ਦੀ ਗੱਲ ਕਰੀਏ ਤਾਂ Jagjit singh Dallewal ਦਾ ਮਰਨ ਵਰਤ 51ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ, ਯਾਨੀ ਕਿ 2 ਮਹੀਨੇ ਦਾ ਸਮਾਂ ਹੋਣ ਵਾਲਾ ਹੈ। 10 ਦਿਨਾਂ ਨੂੰ, 9 ਦਿਨਾਂ ਨੂੰ 2 ਮਹੀਨੇ ਵੀ ਪੂਰੇ ਹੋ ਜਾਣਗੇ। ਤੇ ਦੂਜੇ ਪਾਸੇ ਜਿਹੜਾ ਅੰਦੋਲਨ 13 ਫਰਵਰੀ ਨੂੰ ਸ਼ੁਰੂ ਕੀਤਾ ਗਿਆ ਸੀਗਾ, ਕਿਸਾਨਾਂ ਵੱਲੋਂ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ ਸੀ, ਹਰਿਆਣਾ ਸਰਕਾਰ ਨੇ ਰਾਹ ਦੇ ਵਿੱਚ ਉਹਨਾਂ ਨੂੰ ਰੋਕ ਲਿਆ, ਬੈਰੀਕੇਡਿੰਗ ਕਰ ਦਿੱਤੀ, ਲੋਹੇ ਦੇ ਨਾਲ-ਨਾਲ ਸੀਮੈਂਟ ਦੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ ਗਈਆਂ ਤੇ ਜਿਸ ਪਾਸੇ ਨੂੰ ਕਿਸਾਨ ਵਧਣ ਦੀ ਕੋਸ਼ਿਸ਼ ਕਰਦੇ ਨੇ ਉਧਰ ਹੀ ਬੈਰੀਕੇਡਿੰਗ ਕਰ ਦਿੱਤੀ ਜਾਂਦੀ ਹੈ। ਤਾਂ ਇਹ ਅੰਦੋਲਨ ਵੀ ਹੁਣ ਭਖਦਾ ਨਜ਼ਰ ਆ ਰਿਹਾ ਹੈ। 13 ਫਰਵਰੀ ਨੂੰ ਸ਼ੁਰੂ ਹੋਇਆ ਅੰਦੋਲਨ 11 ਮਹੀਨੇ ਕੰਪਲੀਟ ਕਰ ਚੁੱਕਿਆ ਹੈ ਤੇ 12 ਮਹੀਨੇ ਯਾਨੀ 1 ਸਾਲ ਪੂਰਾ 13 ਫਰਵਰੀ 2025 ਨੂੰ ਹੋ ਜਾਵੇਗਾ, ਪਰ ਅਜੇ ਤੱਕ ਕਿਸਾਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਕਿਸਾਨਾਂ ਦੇ ਨਾਲ ਕਿਸੇ ਨੇ ਕੋਈ ਗੱਲਬਾਤ ਦਾ ਰਾਹ ਨਹੀਂ ਖੋਲ੍ਹਿਆ। ਹਾਲਾਂਕਿ khanauri border ਦੇ ਉੱਤੇ ਬੈਠੇ Jagjit singh Dallewal ਦਾ ਹਾਲ ਜਾਣਨ ਵਾਸਤੇ ਰੋਜ਼ਾਨਾ ਕੋਈ ਨਾ ਕੋਈ ਪਹੁੰਚਦਾ ਹੈ। ਪਟਿਆਲਾ ਦੇ ਐਸਐਸਪੀ ਸਾਹਿਬ ਵੱਲੋਂ ਵੀ ਲਗਾਤਾਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਕਿ ਭਾਈ ਆਪਣਾ ਮਰਨ ਵਰਤ ਤੋੜ ਦਿਓ, ਤੁਹਾਡੀ ਸਾਨੂੰ ਲੋੜ ਹੈ, ਕਿਸਾਨਾਂ ਨੂੰ ਲੋੜ ਹੈ, ਇਸ ਕਰਕੇ ਅਜਿਹਾ ਨਾ ਕਰੋ। ਪਰ Dallewal ਸਾਹਿਬ ਟਸ ਤੋਂ ਮਸ ਨਹੀਂ ਹੋਏ, ਕਹਿੰਦੇ ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ, ਗੱਲਬਾਤ ਦਾ ਸੱਦਾ ਨਹੀਂ ਮਿਲਦਾ, ਉਦੋਂ ਤੱਕ ਇਹ ਮਰਨ ਵਰਤ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਜਿਵੇਂ ਮਰਨ ਵਰਤ ਚੱਲ ਰਿਹਾ ਹੈ। ਸੋ ਬਾਕੀ ਜਿਹੜੇ ਕਿਸਾਨ ਨੇ ਉਹ ਕਿਸਾਨ ਵੀ ਹੁਣ ਵੱਡਾ ਕਦਮ ਚੁੱਕਦੇ ਨਜ਼ਰ ਆ ਰਹੇ ਨੇ। ਖਨੌਰੀ ਬੈਰੀਅਰ ਦੇ ਉੱਤੇ 111 ਕਿਸਾਨਾਂ ਵੱਲੋਂ ਅੱਜ ਤੋਂ ਮਰਨ ਵਰਤ ਸ਼ੁਰੂ ਕੀਤਾ ਜਾਣਾ ਹੈ ਤੇ ਜਾਣਕਾਰੀ ਇਹ ਵੀ ਹੈ ਕਿ ਇਹ ਮਰਨ ਵਰਤ ਜਿੱਥੇ ਪੁਲਿਸ ਦੇ ਬੈਰੀਕੇਡ ਲੱਗੇ ਹੋਏ ਨੇ ਹਰਿਆਣਾ ਦੇ, ਉਹਦੇ ਬਿਲਕੁਲ ਨਜ਼ਦੀਕ ਜਾ ਕੇ ਸ਼ੁਰੂ ਕੀਤਾ ਜਾਵੇਗਾ। ਹੋ ਸਕਦਾ ਹੈ ਕਿ ਉੱਥੇ ਮਰਨ ਵਰਤ ਲੰਮਾ ਸਮਾਂ ਚੱਲੇ, ਹੋ ਸਕਦਾ ਹੈ ਕਿ ਹਰਿਆਣਾ ਪੁਲਿਸ ਉਹਨਾਂ ਨੂੰ ਉੱਥੋਂ ਖਦੇੜਨ ਦੀ ਕੋਸ਼ਿਸ਼ ਕਰੇ, ਕੁਝ ਵੀ ਵਾਪਰ ਸਕਦਾ ਹੈ ਕਿਉਂਕਿ ਹਰਿਆਣਾ ਪੁਲਿਸ ਨੇ ਪਹਿਲਾਂ ਵੀ ਅੱਗੇ ਵਧ ਰਹੇ ਕਿਸਾਨਾਂ ਨੂੰ, ਹਾਲਾਂਕਿ ਉਹ ਕਿਸਾਨਾਂ ਵਾਸਤੇ ਬੈਰੀਕੇਡਿੰਗ ਟੱਪਣੀ ਬਹੁਤ ਔਖਾ ਕੰਮ ਆ, ਜਿੰਨੀਆਂ ਕੁ ਉੱਥੇ ਲੋਹੇ ਦੀਆਂ ਫਸੀਲਾਂ ਬਣਾ ਦਿੱਤੀਆਂ ਗਈਆਂ ਨੇ।
ਸੀਮਿੰਟ ਦੀਆਂ, ਕੰਕਰੀਟ ਦੀਆਂ ਦੀਵਾਰਾਂ ਚਿਣ ਦਿੱਤੀਆਂ ਗਈਆਂ ਨੇ। ਉਧਰਲੇ ਪਾਸੇ ਕਿਸਾਨ ਇੱਧਰ ਘੱਟ ਹੋਣਗੇ, ਪੁਲਿਸ ਜ਼ਿਆਦਾ ਲੱਗੀ ਹੋਈ ਹੈ। ਪਰ ਇਹਦੇ ਬਾਵਜੂਦ ਕਿਸਾਨਾਂ ਨੇ ਅੱਜ ਕਦਮ ਚੁੱਕਿਆ ਹੈ ਕਿ 111 ਕਿਸਾਨ ਇਕੱਠੇ ਸਮੂਹਿਕ ਰੂਪ ਦੇ ਵਿੱਚ ਮਰਨ ਵਰਤ ਤੇ ਬੈਠਣਗੇ। 2 ਵਜੇ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ ਕਿ 2 ਵਜੇ ਇਹਨਾਂ ਨੇ ਮਰਨ ਵਰਤ ਦੇ ਉੱਤੇ ਬੈਠਣਾ ਹੈ, ਭੁੱਖ ਹੜਤਾਲ ਕਰ ਦੇਣੀ ਹੈ। ਤੇ ਦੂਜੇ ਪਾਸੇ Jagjit singh Dallewal ਦੀ ਹਾਲਤ ਇਹੋ ਜਿਹੀ ਹੋ ਗਈ ਹੈ ਕਿ ਉਹਨਾਂ ਦਾ ਸਰੀਰ ਹੀ ਸਰੀਰ ਨੂੰ ਖਾਂਦਾ ਨਜ਼ਰ ਆ ਰਿਹਾ ਹੈ। ਮਾਸ ਪਤਲਾ ਹੋ ਚੁੱਕਿਆ ਹੈ, ਫੈਟ ਨਾਮ ਦੀ ਚੀਜ਼ ਨਜ਼ਰ ਨਹੀਂ ਆ ਰਹੀ, ਜਿਹਨੂੰ ਚਰਬੀ ਕਹਿ ਦਿੰਦੇ ਨੇ, ਕਿਉਂਕਿ ਉਹਦੇ ਨਾਲ ਹੀ ਬੰਦੇ ਦੇ ਸਰੀਰ ਦੇ ਵਿੱਚ ਥੋੜ੍ਹੀ ਬਹੁਤੀ ਰੌਣਕ ਹੁੰਦੀ ਹੈ, ਫਿਟਨੈਸ ਨਜ਼ਰ ਆਉਂਦੀ ਹੁੰਦੀ ਹੈ, ਬੰਦਾ ਲੱਗਦਾ ਹੈ ਕਿ ਯਾਰ ਬੰਦਾ ਪੂਰਾ ਤੰਦਰੁਸਤ ਆ, ਸਿਹਤਮੰਦ ਆ। ਪਰ Dallewal ਸਾਹਿਬ ਨੇ 50 ਦਿਨਾਂ ਤੋਂ ਕੁਝ ਖਾਧਾ ਹੀ ਨਹੀਂ। 50 ਦਿਨ ਆਪਾਂ ਕਹਿ ਦਿੰਦੇ ਆ, ਪਰ 50 ਦਿਨ ਬਹੁਤ ਹੁੰਦੇ ਨੇ। ਜੇ ਤੁਹਾਨੂੰ ਕੋਈ ਬੰਦਾ ਕਹਿ ਦੇਵੇ ਕਿ ਅੱਜ ਤੈਨੂੰ ਰੋਟੀ ਨਹੀਂ ਮਿਲਣੀ, ਕਿਤੇ ਘਰ ਦੇ ਵਿੱਚ ਗੈਸ ਸਿਲੰਡਰ ਖਤਮ ਹੋ ਜਾਵੇ, ਜਾਂ ਕਿਤੇ ਲੋਕਡਾਊਨ ਲੱਗਣ ਦੀ ਗੱਲ ਹੋ ਜੇ, ਜਾਂ ਐਂ ਹੋ ਜਾਵੇ ਵੀ ਭਾਈ ਕੱਲ੍ਹ ਦਾ ਦਿਨ Punjab ਬੰਦ ਦਾ ਸੱਦਾ ਹੈ, ਤਾਂ ਅਸੀਂ ਆਪਣੇ ਆਰ ਪਾਰ ਦੇ ਵਿੱਚ ਲੱਗ ਪੈਂਦੇ ਆ ਵੀ ਘੱਟੋ ਘੱਟ ਰਾਸ਼ਨ ਇਕੱਠਾ ਕਰਕੇ ਰੱਖ ਲਈਏ, ਸਬਜ਼ੀਆਂ ਲੈ ਕੇ ਰੱਖ ਲਈਏ, ਹੋਰ ਨਹੀਂ ਤਾਂ ਹੋਰ ਸੁੱਕਾ ਰਾਸ਼ਨ, ਬ੍ਰੈਡ, ਬਿਸਕੁਟ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਨੇ ਲੋਕ ਵੀ ਚਲੋ ਇਹ ਚੀਜ਼ਾਂ ਰੈਡੀਮੇਡ ਨੇ, ਢਿੱਡ ਤਾਂ ਭਰਾਂਗੇ, ਮਤਲਬ ਚਿੰਤਾ ਪੈ ਜਾਂਦੀ ਹੈ। ਪਰ ਜਿਹੜਾ ਬੰਦਾ 50 ਦਿਨਾਂ ਤੋਂ ਬਿਨਾਂ ਕੁਝ ਖਾਧੇ ਪੀਤੇ ਬੈਠਾ ਹੈ, ਉਹਦੀ ਚਿੰਤਾ ਕਿਉਂ ਨਹੀਂ ਹਰ ਕਿਸੇ ਨੂੰ ਹੋ ਰਹੀ? ਸਿਰਫ ਕਿਸਾਨਾਂ ਨੂੰ ਹੀ ਕਿਉਂ ਆਪਣੇ ਲੀਡਰ ਦੀ ਚਿੰਤਾ ਹੈ? ਦੂਜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਵੀ ਲੰਮੇ ਸਮੇਂ ਤੋਂ ਬਾਅਦ, ਤਕਰੀਬਨ 11 ਮਹੀਨਿਆਂ ਬਾਅਦ ਇਕਜੁੱਟ ਹੁੰਦੀਆਂ ਨਜ਼ਰ ਆਈਆਂ ਨੇ, ਜਦਕਿ 11 ਮਹੀਨਿਆਂ ਤੋਂ ਇਹ ਅੰਦੋਲਨ ਚੱਲ ਰਿਹਾ ਸੀ ਤਾਂ ਉਦੋਂ ਕਿਉਂ ਇਕਜੁੱਟਤਾ ਨਹੀਂ ਦਿਖਾਈ ਗਈ? ਪਰ ਹੁਣ ਇਹਦੇ ਵਿੱਚ ਇੱਕ ਇਹ ਵੀ ਸਵਾਲ ਹੈ, ਹਾਲਾਂਕਿ ਕਿਸਾਨ ਜਥੇਬੰਦੀਆਂ ਨੂੰ ਥੋੜ੍ਹਾ ਜਿਹਾ ਇਹ ਗੱਲ ਮਾੜੀ ਵੀ ਲੱਗ ਸਕਦੀ ਹੈ। ਕਾਰਨ ਇਹ ਹੈ ਕਿ ਇੱਕ ਪਾਸੇ SKM ਦੇ ਨਾਲ ਦੋ ਫੋਰਮਾਂ ਜਿਹੜੀਆਂ ਕਹੀਆਂ ਜਾਂਦੀਆਂ ਨੇ, ਇੱਕ ਸੰਯੁਕਤ ਕਿਸਾਨ ਮੋਰਚਾ ਤੇ ਦੂਜਾ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ, ਇਹ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ, ਆਪਸ ਦੇ ਵਿੱਚ ਮੀਟਿੰਗਾਂ ਕਰ ਰਹੀਆਂ ਨੇ ਤਿੰਨੋਂ ਜਥੇਬੰਦੀਆਂ, ਤਿੰਨੋਂ ਧਿਰਾਂ। ਪਰ ਇਸ ਗੱਲਬਾਤ ਦੇ ਦਰਮਿਆਨ ਪ੍ਰੋਗਰਾਮ ਫੇਰ ਵੱਖਰੇ ਵੱਖਰੇ ਉਲੀਕੇ ਜਾ ਰਹੇ ਨੇ। ਕੀ ਜਿਹੜੇ 111 ਕਿਸਾਨਾਂ ਨੇ ਅੱਜ ਭੁੱਖ ਹੜਤਾਲ ਦੇ ਉੱਤੇ ਬੈਠਣਾ ਹੈ, ਉਹਦੇ ਬਾਰੇ SKM ਦੇ ਨਾਲ, rajewal ਸਾਹਿਬ ਉਗਰਾਹਾਂ ਜਥੇਬੰਦੀ ਦੇ ਨਾਲ ਕੋਈ ਗੱਲਬਾਤ ਕੀਤੀ ਗਈ ਸੀ? ਕਿ ਉਹਨਾਂ ਦੀ ਕੋਈ ਰਾਏ ਮਸ਼ਵਰਾ ਲਿਆ ਗਿਆ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਨਹੀਂ ਤਾਂ ਇੱਥੇ ਵੀ ਪੇਚ ਅੜ ਸਕਦਾ ਹੈ ਕਿ ਭਾਈ ਅਸੀਂ ਤਾਂ ਤੁਹਾਡੇ ਨਾਲ ਰਾਬਤਾ ਕਾਇਮ ਕਰ ਰਹੇ ਹਾਂ, ਇਕੱਠਾ ਪ੍ਰੋਗਰਾਮ ਬਣਾਉਣ ਦੀ ਗੱਲ ਕਰ ਰਹੇ ਹਾਂ, ਤੇ ਤੁਸੀਂ ਆਪਣੇ 111 ਬੰਦੇ ਬਿਠਾ ਵੀ ਦਿੱਤੇ, ਇਹਦਾ ਮਤਲਬ ਤੁਸੀਂ ਸਾਡੀ ਕੋਈ ਮੰਨਦੇ ਨਹੀਂ, ਸਾਡੇ ਨਾਲ ਕੋਈ ਫੈਸਲਾ ਨਹੀਂ ਲੈਣਾ ਚਾਹੁੰਦੇ ਹੋ। ਤਾਂ ਪਹਿਲਾਂ ਵੀ ਇਹੀ ਕਹਿੰਦੇ ਸੀ ਕਿ ਮਰਨ ਵਰਤ ਦਾ ਫੈਸਲਾ ਸਾਡੇ ਨਾਲ ਸਲਾਹ ਕਰਕੇ ਨਹੀਂ ਲਿਆ, ਅੰਦੋਲਨ ਕਰਨ ਦਾ ਫੈਸਲਾ ਸਾਡੇ ਨਾਲ ਸਲਾਹ ਕਰਕੇ ਨਹੀਂ ਲਿਆ, ਤਾਂ ਫਿਰ ਅਸੀਂ ਕਿਉਂ ਇਕੱਠੇ ਹੋਈਏ? ਇਹ ਸਵਾਲ ਸੀਗੇ ਉਦੋਂ। ਪਰ ਹੁਣ ਸਥਿਤੀ ਇਹੋ ਜਿਹੀ ਹੈ ਕਿ ਸਾਰੇ ਇਕਜੁੱਟ ਨਜ਼ਰ ਜ਼ਰੂਰ ਆ ਰਹੇ ਨੇ, ਪਰ ਇੱਕ ਸਵਾਲ ਇਹਨਾਂ ਦੀ ਮੀਟਿੰਗ ਤੇ ਵੀ ਹੈ। 15 ਜਨਵਰੀ ਨੂੰ SKM ਦੀ ਮੀਟਿੰਗ ਰੱਖੀ ਗਈ ਦੋ ਧਿਰਾਂ ਦੇ ਨਾਲ ਜਿਹੜੀਆਂ ਵੱਖ-ਵੱਖ ਬਾਰਡਰਾਂ ਤੇ ਮੋਰਚੇ ਲਾ ਕੇ ਬੈਠੀਆਂ ਨੇ। 15 ਵਾਲੀ SKM ਗੈਰ ਰਾਜਨੀਤਿਕ ਵੱਲੋਂ ਜਿਹੜੀ ਚਿੱਠੀ ਜਾਂਦੀ ਆ, ਤਾਂ SKM ਜਿਹਨੂੰ ਰਾਜਨੀਤਿਕ ਕਹਿੰਦੇ ਨੇ, rajewal ਸਾਹਿਬ ਹੋਰਾਂ ਵਾਲਾ, ਉਹ ਕਹਿੰਦੇ ਨੇ ਜੀ 15 ਦੀ ਬਜਾਏ ਫਿਰ ਆਪਾਂ 13 ਦੀ ਕਰ ਲੈਂਦੇ ਆ। 13 ਤਰੀਕ ਨੂੰ ਮੀਟਿੰਗ ਹੁੰਦੀ ਆ, ਉਹਦੇ ਵਿੱਚ ਕੁਝ ਵਿਚਾਰਾਂ ਹੁੰਦੀਆਂ ਨੇ। ਇੱਕ ਤਾਂ ਇਹ ਕਿ ਆਪਾਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰਨੀ। ਫਿਰ ਦੂਜੇ ਪਾਸੇ ਮੀਟਿੰਗ ਆ ਜਿਹੜੀ ਉਹ 15 ਦੀ ਬਜਾਏ 13 ਨੂੰ ਹੋ ਜਾਂਦੀ ਹੈ। 13 ਵਾਲੀ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਜਾਂਦੇ ਨੇ ਤੇ ਅਗਲੀ ਮੀਟਿੰਗ ਹਫਤੇ ਦਾ ਘੱਟੋ ਘੱਟ 5 ਦਿਨਾਂ ਦਾ ਗੈਪ ਪਾ ਦਿੱਤਾ ਜਾਂਦਾ ਵੀ ਅਸੀਂ 18 ਤਰੀਕ ਨੂੰ ਅਗਲਾ ਫੈਸਲਾ ਲਵਾਂਗੇ। ਇੰਨਾ ਸਮਾਂ ਸੋਚ ਵਿਚਾਰ ਵਾਸਤੇ, ਕਿਉਂਕਿ ਜਿਹੜਾ ਬੰਦਾ ਮਰਨ ਵਰਤ ਦੇ ਉੱਤੇ ਬੈਠਾ ਹੈ ਉਹਦੇ ਪਲ ਪਲ ਕੀਮਤੀ ਨੇ। ਉਹਦੀ ਜ਼ਿੰਦਗੀ ਅਜਿਹੀ ਬਣ ਚੁੱਕੀ ਹੈ ਕਿ ਡਾਕਟਰ ਕਹਿ ਚੁੱਕੇ ਨੇ ਕਿ ਕੋਈ ਭਰੋਸਾ ਹੀ ਨਹੀਂ ਹੈਗਾ ਕਦੋਂ ਬੰਦਾ ਉਹ ਆਪਣੀ ਜਿਹੜੀ ਜ਼ਿੰਦਗੀ ਤੋਂ ਅਲਵਿਦਾ ਹੋ ਜਾਵੇ, ਕਿਉਂਕਿ 50 ਦਿਨਾਂ ਤੋਂ ਜਿਹੜਾ ਬੰਦਾ ਨਹੀਂ ਖਾ ਰਿਹਾ ਉਹਦੇ ਹਾਰਟ ਨੇ ਵੀ ਪ੍ਰੋਬਲਮ ਕ੍ਰੀਏਟ ਕੀਤੀ ਹੋਈ ਹੈ, ਬਲੱਡ ਨਹੀਂ ਬਣ ਰਿਹਾ ਨਵਾਂ, ਕਿਉਂਕਿ ਪਾਣੀ ਨਾਲ ਕੀ ਬਲੱਡ ਬਣਨਾ ਹੈ, ਕੁਝ ਖਾਣਾ ਪੀਣਾ ਨਹੀਂ ਤਾਂ ਉਹਦੇ ਨਾਲ ਹੀ ਤਾਂ ਅੰਦਰ ਸੈੱਲਸ ਦਾ ਨਿਰਮਾਣ ਹੋਣਾ ਹੈ। ਚਮੜੀ ਦੇ ਵਿੱਚ, ਸਕਿਨ ਦੇ ਵਿੱਚ ਸੈੱਲ ਨਹੀਂ ਬਣ ਰਹੇ, ਅੰਦਰ ਜਿਹੜੇ ਆਰਗਨਸ ਨੇ ਜਿਨ੍ਹਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ, ਲੀਵਰ ਨੂੰ ਰਸ ਚਾਹੀਦੇ ਨੇ, ਰਸ ਉਹਨੇ ਪੈਦਾ ਵੀ ਕਰਨੇ ਨੇ, ਮਿਹਦੇ ਨੂੰ ਕੁਝ ਖਾਣ ਨੂੰ ਚਾਹੀਦਾ ਹੈ, ਅੱਗੇ ਕਿਡਨੀ ਦਾ ਫੰਕਸ਼ਨ ਚੱਲਦਾ ਹੈ, ਗੁਰਦਿਆਂ ਦਾ ਫੰਕਸ਼ਨ ਚੱਲਦਾ ਹੈ, ਤਾਂ ਉਹ ਸਾਰਾ ਪ੍ਰਭਾਵਿਤ ਹੋਇਆ ਪਿਆ। ਪਾਣੀ ਨਾਲ ਬੰਦਾ ਕਿਵੇਂ ਜਿੰਦਾ ਰਹਿ ਸਕਦਾ ਇੰਨਾ ਟਾਈਮ? ਪਰ ਮੀਟਿੰਗਾਂ ਨੇ ਜਿਹੜੀਆਂ ਉਹ ਲੰਮੇ ਸਮੇਂ ਤੋਂ ਇਸੇ ਤਰ੍ਹਾਂ ਹੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇੱਕ ਹੋਰ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਪਿਛਲੀ ਵਾਰ ਜਿਹੜੀ ਸੁਣਵਾਈ ਹੋਣੀ ਸੀ ਉਹ ਸ਼ਾਇਦ ਇਸ ਮੀਟਿੰਗ ਦੀ ਡੇਟ ਦੇ ਕਾਰਨ ਹੀ ਟਲ ਗਈ ਸੀ ਕਿ ਇਹ ਆਪਸ ਦੇ ਵਿੱਚ ਹੁਣ ਮੀਟਿੰਗ ਕਰਨ ਲੱਗੇ ਨੇ, ਜੇ ਕੋਈ ਗੱਲਬਾਤ ਇਹਨਾਂ ਦਾ ਕੋਈ ਫੈਸਲਾ ਆਉਂਦਾ ਉਦੋਂ ਬਾਅਦ 'ਚ ਕੋਈ ਗੱਲ ਹੋਵੇਗੀ। ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ। ਸੁਣਵਾਈ ਦੇ ਦੌਰਾਨ Dallewal ਸਾਹਿਬ ਦੀ ਸਿਹਤ ਦੀ ਚਿੰਤਾ ਵੀ ਜ਼ਾਹਰ ਕੀਤੀ ਜਾ ਸਕਦੀ ਹੈ। ਉਹਨਾਂ ਦਾ ਕੀ ਅਪਡੇਟ ਹੈ? ਪਿੱਛੇ ਜਿਹੇ ਸੁਪਰੀਮ ਕੋਰਟ ਨੇ ਕਹਿ ਦਿੱਤਾ ਸੀਗਾ ਕਿ Dallewal ਸਾਹਿਬ ਦੇ ਨਾਲ ਜ਼ਬਰਦਸਤੀ ਨਾ ਕੀਤੀ ਜਾਵੇ, ਉਹਨਾਂ ਨੂੰ ਪੂਰੇ ਆਦਰ ਦੇ ਨਾਲ, ਪੂਰੀ ਰਿਸਪੈਕਟ ਦੇ ਨਾਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਵੇ ਤਾਂ ਜੋ ਉਹਨਾਂ ਦੀ ਸਿਹਤ ਦਾ ਧਿਆਨ ਰੱਖਿਆ ਜਾ ਸਕੇ। ਪਰ Punjab ਸਰਕਾਰ ਨੇ ਕੁਝ ਰਿਪੋਰਟਾਂ ਪੇਸ਼ ਕਰ ਦਿੱਤੀਆਂ। ਉਹਨਾਂ ਰਿਪੋਰਟਾਂ ਦੇ ਉੱਤੇ ਡਾਕਟਰ ਸਵਾਈਮਾਨ ਸਿੰਘ ਨੇ ਅਮਰੀਕਾ ਵਾਲੇ, ਉਹਨਾਂ ਨੇ ਸਵਾਲ ਖੜ੍ਹੇ ਕਰ ਦਿੱਤੇ ਵੀ ਭਾਈ ਇੱਕ ਦਿਨ ਜੇਕਰ ਬੰਦਾ 2 ਦਿਨ ਭੁੱਖਾ ਰਹਿੰਦਾ ਤਾਂ ਉਹਦੀਆਂ ਰਿਪੋਰਟਾਂ ਨਾਰਮਲ ਨਹੀਂ ਹੋ ਸਕਦੀਆਂ। ਇਹ ਤਾਂ ਪਿਛਲੇ 25-30 ਦਿਨਾਂ ਤੋਂ ਕਹਿੰਦੇ ਇਸੇ ਤਰ੍ਹਾਂ ਬੈਠੇ ਨੇ, ਤਾਂ ਰਿਪੋਰਟਾਂ ਨੂੰ ਆਪਾਂ ਨਾਰਮਲ ਕਿਵੇਂ ਕਹਿ ਸਕਦੇ ਹਾਂ? ਬੀਪੀ, ਸ਼ੂਗਰ ਲੈਵਲ ਦੇ ਹਿਸਾਬ ਦੇ ਨਾਲ ਬੰਦੇ ਨੂੰ ਜੱਜ ਨਹੀਂ ਕਹਿੰਦੇ ਕੀਤਾ ਜਾ ਸਕਦਾ ਕਿ ਉਹਦੀ ਹਾਲਤ ਕਿਹੋ ਜਿਹੀ ਹੈ। ਸਾਰੇ ਉਹਦੇ ਮਲਟੀਪਲ ਆਰਗਨਸ ਦੇ ਟੈਸਟ ਹੋਣੇ ਚਾਹੀਦੇ ਨੇ ਤਾਂ ਕਿਤੇ ਜਾ ਕੇ ਪਤਾ ਲੱਗਦਾ ਹੈ ਕਿ ਕਿੰਨੀ ਕੁ ਨੁਕਸਾਨ ਦੀ ਘੜੀ ਆ ਚੁੱਕੀ ਹੈ। ਫਿਲਹਾਲ Punjab ਸਰਕਾਰ ਵੀ ਆਪਣੇ ਵੱਲੋਂ ਸਹੀ ਕੰਮ ਕਰ ਰਹੀ ਹੈ। ਉਹਨਾਂ ਨੇ ਸਰਕਾਰੀ ਡਾਕਟਰਾਂ ਦੀਆਂ ਟੀਮਾਂ ਚੈੱਕਅਪ ਵਾਸਤੇ ਲਗਾਈਆਂ ਹੋਈਆਂ ਨੇ, ਜਿਹੜੀਆਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਖਨੌਰੀ ਜਾਂਦੀਆਂ ਨੇ, ਚੈੱਕਅਪ ਕਰਦੀਆਂ ਨੇ, ਰਿਪੋਰਟਸ ਵਗੈਰਾ, ਉਹਨਾਂ ਦੇ ਸੈਂਪਲ ਵਗੈਰਾ ਕਲੈਕਟ ਕਰਕੇ ਲੈ ਕੇ ਆਉਂਦੀਆਂ ਨੇ ਤੇ ਉੱਥੋਂ ਹੀ ਫਿਰ ਰਿਪੋਰਟਾਂ ਨੇ ਜਿਹੜੀਆਂ ਉਹ ਨਸ਼ਰ ਹੁੰਦੀਆਂ ਨੇ। ਪਰ ਕਿੰਨੇ ਦਿਨ ਤੱਕ ਇਸੇ ਤਰ੍ਹਾਂ ਚੱਲਦਾ ਰਹੇਗਾ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਜੋ ਇਸੇ ਤਰ੍ਹਾਂ ਬਰਕਰਾਰ ਹੈ ਤੇ ਬਰਕਰਾਰ ਰਹਿਣਾ ਵੀ ਹੈ, ਕਿਉਂਕਿ ਜਦੋਂ ਤੱਕ ਗੱਲਬਾਤ ਦਾ ਕੋਈ ਰਸਤਾ ਨਹੀਂ ਖੁੱਲ੍ਹਦਾ ਉਦੋਂ ਤੱਕ ਜਿਹੜੀ ਆ ਕੋਈ ਵੀ ਗੱਲਬਾਤ ਪੂਰੀ ਨਹੀਂ ਹੋਣੀ, ਕੋਈ ਮੰਗ ਨਹੀਂ ਮੰਨੀ ਜਾਣੀ। 13 ਮੰਗਾਂ ਨੇ ਕਿਸਾਨਾਂ ਦੀਆਂ, ਪਰ 13 ਦੇ ਵਿੱਚੋਂ ਇੱਕ ਵੀ ਐਮਐਸਪੀ ਦੀ ਕਾਨੂੰਨੀ ਗਰੰਟੀ ਵਾਲੀ ਵੀ ਮੰਨੀ ਜਾਵੇ ਤਾਂ ਕਿਸਾਨ ਥੋੜ੍ਹਾ ਜਿਹਾ ਸੁਰਖਰੂ ਹੋ ਜਾਣਗੇ ਵੀ ਚਲੋ ਫਸਲਾਂ ਦੇ ਉੱਤੇ ਕਾਨੂੰਨੀ ਗਰੰਟੀ ਮਿਲ ਗਈ, ਇਦੂੰ ਘੱਟ ਦੇ ਉੱਤੇ ਆਪਣੀ ਕੋਈ ਫਸਲ ਨਹੀਂ ਖਰੀਦੇਗਾ। ਪਰ ਇਹਦੇ ਵਿੱਚ ਵੀ ਮਾਪਦੰਡ ਜ਼ਰੂਰ ਹੁੰਦੇ ਨੇ।
ਫਸਲ ਦੀ ਗੁਣਵੱਤਾ ਨਹੀਂ ਹੈਗੀ, ਫਸਲ ਮਾੜੀ ਹੈ, ਤਾਂ ਫਿਰ ਉਹਦੀ MSP ਦੀ ਕਾਨੂੰਨੀ ਗਰੰਟੀ ਉੱਥੇ ਕੀ ਕਰੇਗੀ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ। ਤੇ ਫਿਰ ਉਹ ਘੱਟ ਦੇ ਉੱਤੇ ਵਿਕੇਗੀ। ਜਿਵੇਂ ਹੁਣ ਕਿਸਾਨਾਂ ਨੇ ਇਲਜ਼ਾਮ ਲਗਾਏ ਆੜ੍ਹਤੀਆਂ ਤੇ ਕਿ ਕਾਟ ਲਾ ਦਿੱਤੀ ਜੀ ਝੋਨੇ ਦੀ, ਮੋਇਸਚਰਾਈਜ਼ਰ ਜ਼ਿਆਦਾ ਵੱਧ ਗਿਆ, ਉਹ ਲੇਟ ਹੋਣ ਕਰਕੇ ਸਲਾਬੀ ਗਈ ਸੀ ਕਣਕ ਝੋਨੇ ਦੀ ਫਸਲ। ਪਰ ਉਹਦੇ ਵਿੱਚ ਕਿਸਾਨਾਂ ਦਾ ਵੀ ਕੋਈ ਕਸੂਰ ਨਹੀਂ ਸੀ, ਉਹਦੇ ਵਿੱਚ ਸਰਕਾਰ ਦਾ ਵੀ ਕੋਈ ਕਸੂਰ ਨਹੀਂ ਸੀ, ਉਹਦੇ ਵਿੱਚ ਆੜ੍ਹਤੀਆਂ ਦਾ ਵੀ ਕੋਈ ਕਸੂਰ ਨਹੀਂ ਸੀ। ਉਹ ਹਾਲਾਤ ਇਹੋ ਜਿਹੇ ਬਣ ਗਏ ਕਿ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀਆਂ ਸ਼ੁਰੂ ਹੋ ਗਈਆਂ ਵੀ ਫਲਾਣੇ ਬੰਦੇ ਨੇ ਇੱਥੇ ਡੰਪ ਕਰਾਉਣ ਤੋਂ ਪਹਿਲਾਂ ਜਗ੍ਹਾ ਖਾਲੀ ਨਹੀਂ ਕਰਵਾਈ। ਜਗ੍ਹਾ ਖਾਲੀ ਕਿਹਨੇ ਕਰਨੀ ਸੀ? ਕੇਂਦਰ ਨੇ। ਕੇਂਦਰ ਨੇ ਇੱਥੋਂ ਲਿਫਟਿੰਗ ਕਰਨੀ ਸੀ, ਉਹਨਾਂ ਨੇ ਢਿੱਲ ਕਰਤੀ। ਕੇਂਦਰ ਕਹਿੰਦੀ ਜੀ Punjab ਸਰਕਾਰ ਨੇ ਟੈਂਡਰ ਹੀ ਨਹੀਂ ਕੱਢੇ ਲਿਫਟਿੰਗ ਦੇ, ਅਸੀਂ ਕੀ ਕਰਨਾ ਸੀ, ਇਹਨਾਂ ਦੀ ਜ਼ਿੰਮੇਵਾਰੀ ਸੀ ਕਿਉਂਕਿ ਇਹਨਾਂ ਨੇ ਸਾਨੂੰ ਭੇਜਣਾ ਸੀਗਾ। ਆਪਸ ਦੇ ਵਿੱਚ ਪੇਚ ਜਿਹਾ ਅੜਿਆ ਰਿਹਾ। ਚਲੋ ਮਾਮਲਾ ਸ਼ਾਂਤ ਹੋ ਗਿਆ, ਪਰ ਹੁਣ kisan andolan ਭਖਿਆ ਹੋਇਆ। ਇੱਕ ਮੰਦਭਾਗੀ ਖਬਰ ਤੁਹਾਨੂੰ ਹੋਰ ਹੀ ਦੱਸਣੀ ਹੈ। ਤੁਸੀਂ ਨਾਮ ਸੁਣਿਆ ਹੋਵੇਗਾ ਸੂਰਤ ਸਿੰਘ ਖਾਲਸਾ ਹੋਰਾਂ ਦਾ। ਬਾਪੂ ਸੂਰਤ ਸਿੰਘ ਦੇ ਨਾਮ ਨਾਲ ਬੜੇ ਪ੍ਰਸਿੱਧ ਹੋਏ ਸੀਗੇ। ਬੜੀਆਂ ਤਸਵੀਰਾਂ ਉਹਨਾਂ ਦੀਆਂ ਤੁਸੀਂ ਦੇਖੀਆਂ ਹੋਣਗੀਆਂ। ਸਰੀਰ ਬਿਲਕੁਲ ਹੱਡੀਆਂ ਦਾ ਢਾਂਚਾ ਨਜ਼ਰ ਆਉਂਦਾ ਸੀਗਾ, ਕਮਜ਼ੋਰ ਬੜੇ ਹੋ ਗਏ ਸੀ। ਤਕਰੀਬਨ ਕਹਿੰਦੇ 8 ਮਹੀਨੇ ਤੱਕ ਉਹਨਾਂ ਨੇ ਭੁੱਖ ਹੜਤਾਲ ਕੀਤੀ ਸੀਗੀ, 8 ਮਹੀਨੇ। ਤੇ ਮਤਲਬ ਮੁੱਦਾ ਸੀਗਾ ਬੰਦੀ ਸਿੱਖਾਂ ਦੀ ਰਿਹਾਈ, ਕਿ ਬੰਦੀ ਸਿੱਖਾਂ ਦੀਆਂ ਰਿਹਾਈਆਂ ਕੀਤੀਆਂ ਜਾਣ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਤਾਂ ਭੁੱਖ ਹੜਤਾਲ ਦੇ ਉੱਤੇ ਬੈਠੇ-ਬੈਠੇ ਹੀ ਬਿਮਾਰ ਹੋ ਗਏ, ਕਾਫੀ ਤਬੀਅਤ ਵਿਗੜ ਗਈ। DMC Ludhiana ਦੇ ਵਿੱਚ ਵੀ ਲੰਮਾ ਸਮਾਂ ਉਹਨਾਂ ਦਾ ਇਲਾਜ ਚੱਲਿਆ ਤੇ ਹੁਣ ਬਾਪੂ ਸੂਰਤ ਸਿੰਘ ਖਾਲਸਾ ਦਾ ਅਮਰੀਕਾ ਦੇ ਸੈਨ ਫਰਾਂਸਿਸਕੋ ਦੇ ਵਿੱਚ ਦੇਹਾਂਤ ਹੋ ਗਿਆ ਹੈ। ਹਸਪਤਾਲ ਦੇ ਵਿੱਚ ਹੀ ਕਹਿੰਦੇ ਉਹ ਜੇਰੇ ਇਲਾਜ ਸੀਗੇ। ਉਹਨਾਂ ਦੇ ਧੀਆਂ ਪੁੱਤ ਅਮਰੀਕਾ ਦੇ ਵਿੱਚ ਨੇ, ਉੱਥੋਂ ਦੇ ਸਿਟੀਜ਼ਨ ਨੇ, ਤਾਂ ਉੱਥੇ ਉਹਨਾਂ ਨੇ ਆਪਣੇ ਕੋਲ ਰੱਖਿਆ ਹੋਇਆ ਸੀਗਾ ਤੇ ਜਾਣਕਾਰੀ ਮੁਤਾਬਕ ਉਹਨਾਂ ਕੋਲੇ ਵੀ ਉੱਥੋਂ ਦੀ PR America ਦੀ ਹੈਗੀ ਸੀ। ਜਦੋਂ ਆਪਰੇਸ਼ਨ ਬਲੂ ਸਟਾਰ ਹੁੰਦਾ ਤਾਂ ਉਸ ਵੇਲੇ ਉਹ ਸਰਕਾਰੀ ਨੌਕਰੀ ਕਰਦੇ ਸੀਗੇ, ਸਰਕਾਰੀ ਅਧਿਆਪਕ ਸੀਗੇ, ਪਰ ਉਹਨਾਂ ਨੇ ਨੌਕਰੀ ਛੱਡ ਦਿੱਤੀ ਸੀ ਇਸ ਪੂਰੇ ਵਰਤਾਰੇ ਤੋਂ ਬਾਅਦ ਰੋਸ ਵਜੋਂ। ਤੇ ਫਿਰ ਉਹ ਲੋਕਾਂ ਲਈ ਲੜਨ ਲੱਗ ਪਏ, ਮਨੁੱਖੀ ਅਧਿਕਾਰਾਂ ਦੇ ਲਈ ਲੜਨ ਲੱਗ ਪਏ। ਤੇ ਜਦੋਂ ਗੱਲ ਆਉਂਦੀ ਹੈ ਬੰਦੀ ਸਿੱਖਾਂ ਦੀ ਰਿਹਾਈ ਦੀ, ਤਾਂ ਉਹਨਾਂ ਨੇ ਬੰਦੀ ਸਿੱਖਾਂ ਦੀ ਰਿਹਾਈ ਲਈ ਵੀ ਮੋਰਚਾ ਖੋਲ੍ਹ ਦਿੱਤਾ। ਕੱਲਿਆਂ ਨੇ ਹੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਭੁੱਖ ਹੜਤਾਲ ਦੇ ਉੱਤੇ ਲੰਮਾ ਸਮਾਂ ਬੈਠੇ ਰਹੇ। ਤਕਰੀਬਨ ਉਹਨਾਂ ਦੀ ਜਿਹੜੀ ਭੁੱਖ ਹੜਤਾਲ ਹੈ 16 ਜਨਵਰੀ 2015 ਤੋਂ ਸ਼ੁਰੂ ਹੋਈ ਤੇ 7-8 ਮਹੀਨੇ ਚੱਲੀ ਸੀਗੀ ਲਗਾਤਾਰ। ਇਸ ਤੋਂ ਇਲਾਵਾ ਉਹਨਾਂ ਨੇ ਫਰਵਰੀ 2015 ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਇੱਕ ਪੱਤਰ ਵੀ ਲਿਖਿਆ ਸੀ, ਜਿਹਦੇ ਵਿੱਚ ਉਹਨਾਂ ਨੇ ਮੰਗਾਂ ਦੁਹਰਾਈਆਂ ਸੀ ਕਿ ਬੰਦੀ ਸਿੱਖਾਂ ਦੀਆਂ ਰਿਹਾਈਆਂ ਕੀਤੀਆਂ ਜਾਣ, ਉਹਨਾਂ ਦੀ ਗੱਲ ਸੁਣੀ ਜਾਵੇ। ਬੰਦੀ ਸਿੱਖ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕਰੀਏ ਤਾਂ ਚਾਹੁੰਦੇ ਨੇ ਕਿ ਉਹ ਜਿਹੜੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਪਰ ਉਹ ਰਿਹਾਈ ਨਹੀਂ ਹੋਈ। ਉਸ ਤੋਂ ਬਾਅਦ ਦੇ ਵਿੱਚ ਕੌਮੀ ਇਨਸਾਫ ਮੋਰਚਾ ਵੀ ਸ਼ੁਰੂ ਹੋ ਗਿਆ, ਜਿਹੜਾ ਤਕਰੀਬਨ 2 ਸਾਲ ਉਹਨੂੰ ਵੀ ਪੂਰੇ ਹੋ ਚੁੱਕੇ ਨੇ, ਪਰ ਅਜੇ ਤੱਕ ਕੋਈ ਵੀ ਗੱਲ ਸਿਰੇ ਨਹੀਂ ਚੜ੍ਹੀ ਤੇ ਬੰਦੀ ਸਿੱਖਾਂ ਦੀ ਰਿਹਾਈ ਲਈ ਸੰਘਰਸ਼ ਕਰਨ ਵਾਲਾ ਬਾਪੂ ਇਸ ਦੁਨੀਆ ਤੋਂ ਤੁਰ ਗਿਆ।
ਜਾਣਕਾਰੀ ਮੁਤਾਬਕ ਹਸਨਪੁਰ ਲੁਧਿਆਣਾ ਦੇ ਬਿਲਕੁਲ ਨਜ਼ਦੀਕ ਪਿੰਡ ਹੈ, ਉੱਥੇ ਇਹਨਾਂ ਦਾ ਜਨਮ ਹੋਇਆ ਸੀਗਾ 1933 ਦੇ ਵਿੱਚ। ਤੇ ਇਹ ਜਿਹੜਾ ਆਪਣੇ ਪੰਜ ਇਹਨਾਂ ਦੇ ਬੇਟੇ ਤੇ ਇੱਕ ਬੇਟੀ ਹੈ, ਅਮਰੀਕਾ ਦੇ ਉਹ ਨਾਗਰਿਕ ਨੇ, ਉਹਨਾਂ ਦੇ ਕੋਲ ਹੀ ਉਹ ਰਹਿ ਰਹੇ ਸੀ। ਇਹ ਉਹਨਾਂ ਦੀ ਸੰਭਾਲ ਸੂਰਤ ਸਿੰਘ ਹੋਰਾਂ ਦੀ ਬੇਟੇ ਤੇ ਬੇਟੀ ਹੁਣੀ ਕਰਦੇ ਸੀਗੇ ਤੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਕਰੀਬਨ 91-92 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ ਲੰਮਾ ਸਮਾਂ ਸੰਘਰਸ਼ ਕਰਨ ਵਾਲਾ ਇੱਕ ਯੋਧਾ, ਇੱਕ ਆਗੂ, ਸਿੱਖ ਲੀਡਰ, ਆਪਣੀ ਨੌਕਰੀ ਤਿਆਗਣ ਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਇਸ ਕਰਕੇ ਅਸੀਂ ਵੀ ਬਾਪੂ ਸੂਰਤ ਸਿੰਘ ਹੋਰਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਕਿਉਂਕਿ ਪਰਿਵਾਰ ਨੂੰ ਹੀ ਘਾਟਾ ਹੁੰਦਾ, ਚਾਹੇ ਬਜ਼ੁਰਗ ਹੋਵੇ, ਉਮਰ ਹੰਢਾ ਚੁੱਕਿਆ ਹੋਵੇ, ਪਰ ਫਿਰ ਵੀ ਇੱਕ ਪਰਿਵਾਰ ਦਾ ਹਿੱਸਾ ਹੁੰਦਾ, ਪਰਿਵਾਰ ਦਾ ਜੀ ਹੁੰਦਾ, ਉਹਦਾ ਤੁਰ ਜਾਣਾ ਬੜਾ ਅਸਹਿ ਜਿਹਾ ਹੁੰਦਾ ਹੈ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਉਦਘਾਟਨ ਕਰ ਦਿੱਤਾ ਹੈ ਰਣਵਾਸ ਹੋਟਲ ਦਾ। ਰਣਵਾਸ ਹੋਟਲ ਪਟਿਆਲਾ ਦੇ ਬਿਲਕੁਲ ਸੈਂਟਰ ਦੇ ਵਿੱਚ ਸਥਿਤ ਕਿਲਾ ਮੁਬਾਰਕ ਦੇ ਵਿੱਚ ਬਣਾਇਆ ਗਿਆ ਹੈ। ਇੱਕ ਪੁਰਾਣੀ ਇਮਾਰਤ ਸੀਗੀ ਉਸੇ ਕਿਲੇ ਦੇ ਵਿੱਚ। ਜੇਕਰ ਤੁਸੀਂ ਕਿਲੇ ਦੇ ਵਿੱਚ ਜਾਓ ਤਾਂ ਅਲੱਗ-ਅਲੱਗ ਭਾਗ ਨੇ। ਇੱਕ ਮੇਨ ਕਿਲਾ ਹੈ ਜਿਹਦੇ ਅੰਦਰ ਰਾਜੇ ਰਾਣੀਆਂ ਰਹਿੰਦੇ ਸੀਗੇ, ਦਰਬਾਰ ਲੱਗਦੇ ਸੀ। ਉਹ ਵੱਡਾ ਗੇਟ ਆ, ਉਹਦੇ ਵਿੱਚ ਤੁਸੀਂ ਐਂਟਰ ਹੁੰਦੇ ਹੋ। ਉਸ ਤੋਂ ਬਾਅਦ 'ਚ ਇੱਕ ਹੋਰ ਵੱਡਾ ਗੇਟ ਹੁੰਦਾ ਤਾਂ ਉਹਦੇ ਅੰਦਰ ਸਾਰੇ ਮਹਿਲ ਛੋਟੇ-ਛੋਟੇ ਬਣੇ ਹੋਏ ਨੇ, ਜਿੱਥੇ ਰਾਣੀਆਂ ਦੇ ਕਮਰੇ ਸੀਗੇ, ਜਿੱਥੇ ਰਾਜੇ ਰਹਿੰਦੇ ਸੀਗੇ, ਉਹਨਾਂ ਦੇ ਮਹਿਲ ਸੀਗੇ। ਅੰਦਰ ਛੋਟੇ-ਛੋਟੇ ਇੱਕ ਸ਼ੀਸ਼ ਮਹਿਲ ਵੀ ਬਣੇ ਹੋਏ ਨੇ। ਤੇ ਇਸ ਤੋਂ ਇਲਾਵਾ ਬਾਹਰਲੇ ਪਾਸੇ ਇੱਕ ਨੁਮਾਇਸ਼ ਕੇਂਦਰ ਵੀ ਹੈਗਾ, ਉਹਦੇ ਵਿੱਚ ਅੱਜ ਵੀ ਜਿਹੜੀਆਂ ਪ੍ਰਦਰਸ਼ਨੀਆਂ ਲੱਗਦੀਆਂ ਨੇ, ਉਹਦੇ ਵਿੱਚ ਅੱਜ ਵੀ ਰਾਜਿਆਂ ਦੀਆਂ ਪੁਰਾਣੀਆਂ ਬੰਦੂਕਾਂ, ਉਹਨਾਂ ਦੇ ਹਥਿਆਰ, ਉਹਨਾਂ ਦੇ ਰੱਥ ਸੰਭਾਲ ਕੇ ਰੱਖੇ ਹੋਏ ਨੇ। ਤੇ ਦੂਜੇ ਪਾਸੇ ਬਿਲਕੁਲ ਇਸ ਨੁਮਾਇਸ਼ੀ ਗੈਲਰੀ ਦੇ ਸਾਹਮਣੇ ਇੱਕ ਰਣਵਾਸ ਨਾਂ ਦੀ ਬਿਲਡਿੰਗ ਸੀ, ਰਣਵਾਸ ਵੀ ਕਹਿ ਦਿੰਦੇ ਨੇ, ਰਣਬਾਸ ਵੀ ਕਹਿ ਦਿੰਦੇ ਨੇ। ਉਹਦੇ ਵਿੱਚ ਜਿਹੜੇ ਸ਼ਾਹੀ ਮਹਿਮਾਨ ਆਉਂਦੇ ਸੀ ਉਹਨਾਂ ਨੂੰ ਠਹਿਰਾਇਆ ਜਾਂਦਾ ਸੀ। ਤੇ ਹੁਣ ਉਸੇ ਸ਼ਾਹੀ ਰਣਵਾਸ ਦੇ ਵਿੱਚ ਪਟਿਆਲਾ ਦੇ ਲੋਕ, ਦੇਸ਼ ਦੁਨੀਆ ਦੇ ਲੋਕ ਸਟੇ ਕਰ ਸਕਣਗੇ, ਆਪਣੇ ਪ੍ਰੋਗਰਾਮ ਕਰ ਸਕਣਗੇ। ਇੱਕ ਹੋਟਲ ਬਣਾਇਆ ਗਿਆ, ਪਾਰਕ ਹੋਟਲ ਗਰੁੱਪ ਆ ਕੋਈ, ਉਹਨਾਂ ਨੇ ਇਸ ਸਥਾਨ ਨੂੰ ਲੀਜ਼ ਦੇ ਉੱਤੇ ਲੈ ਕੇ ਉਹਨੂੰ ਪੂਰਾ ਅਪਡੇਟ ਕੀਤਾ ਹੈ ਤਾਂ ਜੋ ਲੋਕ ਇਹਦੇ ਵਿੱਚ ਆਪਣੀਆਂ ਵੈਡਿੰਗਸ ਕਰ ਸਕਣ, ਆਪਣੇ ਸਮਾਗਮ ਕਰ ਸਕਣ। ਤੇ ਤਕਰੀਬਨ 30 ਸਾਲਾਂ ਦੀ ਲੀਜ਼ ਦੇ ਉੱਤੇ ਆ ਤੇ 35 ਲੱਖ ਰੁਪਈਆ ਸਰਕਾਰ ਨੂੰ ਆਮਦਨੀ ਹੋਵੇਗੀ ਸਾਲਾਨਾ ਇਹਦੇ ਤੋਂ, ਜੋ ਅਧਿਕਾਰੀਆਂ ਦੇ ਮੁਤਾਬਕ ਜਾਂ ਸੂਤਰਾਂ ਦੇ ਮੁਤਾਬਕ ਜੋ ਜਾਣਕਾਰੀ ਸਾਡੇ ਕੋਲ ਪਹੁੰਚੀ ਹੈ ਉਹਦੇ ਮੁਤਾਬਕ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ 2018 ਦੇ ਵਿੱਚ ਇਸ ਪ੍ਰੋਜੈਕਟ ਨੂੰ ਆਰੰਭ ਕਰਾਇਆ ਸੀਗਾ, ਉਦੋਂ ਇਹ ਸਮਝੌਤੇ ਵਗੈਰਾ ਹੋਏ ਸੀ ਤੇ ਕੰਪਲੀਟ ਹੁਣ ਕਿਤੇ ਜਾ ਕੇ ਹੋਇਆ ਹੈ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਦਾ ਉਦਘਾਟਨ ਕਰ ਦਿੱਤਾ ਹੈ। ਪਟਿਆਲੇ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ। ਕਾਰਨ ਇਹ ਹੈ ਕਿ ਜਿਹੜਾ ਪਟਿਆਲਾ ਸ਼ਹਿਰ ਦਾ ਮੁੱਢ ਬੱਝਿਆ ਸੀਗਾ ਉਹ ਵੀ ਇਸੇ ਜਗ੍ਹਾ ਤੋਂ ਬੱਝਿਆ ਸੀਗਾ ਜਿਸ ਜਗ੍ਹਾ ਦੇ ਉੱਤੇ ਇਹ ਹੋਟਲ ਹੁਣ ਬਣਿਆ ਹੈ। ਇੱਥੇ ਹੀ ਬਾਬਾ ਆਲਾ ਸਿੰਘ ਹੋਰਾਂ ਨੇ ਪਟਿਆਲਾ ਦੀ ਨੀਂਹ ਰੱਖੀ ਸੀਗੀ। ਇੱਥੇ ਇੱਕ ਗੁਰੂ ਘਰ ਵੀ ਹੈ ਇਸੇ ਜਗ੍ਹਾ ਦੇ ਉੱਤੇ, ਇੱਕ ਮੰਦਿਰ ਵੀ ਬਣਿਆ ਹੋਇਆ ਹੈ, ਇੱਕ ਧੂਣਾ ਵੀ ਚੱਲਦਾ ਹੈ। ਕਾਫੀ ਇਹਦੇ ਨਾਲ ਜਿਹੜੀਆਂ ਰਸਮਾਂ ਰੀਤਾਂ ਤੇ ਕਈ ਕਹਾਣੀਆਂ ਵੀ ਜੁੜੀਆਂ ਹੋਈਆਂ ਨੇ। ਸੋ ਪਟਿਆਲੇ ਦੇ ਜੇਕਰ ਤੁਸੀਂ ਬਾਹਰ ਅੰਦਰ ਘੁੰਮਦੇ ਹੋ ਤਾਂ ਬਾਹਰ ਤੁਹਾਨੂੰ ਕਈ ਗੇਟ ਨਜ਼ਰ ਆਉਂਦੇ ਨੇ, ਉਹਦੇ ਅੰਦਰ ਅੰਦਰ ਪਟਿਆਲਾ ਹੁੰਦਾ ਸੀਗਾ ਤੇ ਉਹ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਜਿਹੜਾ ਕਿਲ੍ਹਾ ਹੈ ਉਹਦੇ ਸਾਰੇ ਗੇਟ ਨੇ। ਸ਼ੇਰਾਂ ਵਾਲਾ ਗੇਟ ਹੋ ਗਿਆ, ਸਮਾਣੀਆਂ ਗੇਟ ਹੋ ਗਿਆ, ਸਨੌਰੀ ਗੇਟ ਹੋ ਗਿਆ, ਇਸ ਤੋਂ ਇਲਾਵਾ ਦਰਸ਼ਨੀ ਗੇਟ ਹੋ ਗਿਆ, ਸਰਹੰਦੀ ਗੇਟ ਹੋ ਗਿਆ। ਇਹ ਸਾਰੇ ਗੇਟ ਕਿਲ੍ਹੇ ਤੋਂ ਬਾਹਰ ਨੂੰ ਨਿਕਲਣ ਵਾਸਤੇ ਸੀ ਕਿ ਜਿੱਧਰ ਨੂੰ ਜਿਹੜੀ ਸੜਕ ਜਾਂਦੀ ਹੈ, ਸਰਹੰਦ ਨੂੰ ਜਾਂਦੀ ਹੈ ਤਾਂ ਸਰਹੰਦੀ ਗੇਟ ਹੈ, ਸਮਾਣੇ ਨੂੰ ਜਾਂਦੀ ਹੈ ਤਾਂ ਸਮਾਣੀਆਂ ਗੇਟ ਹੈ, ਜੇਕਰ ਨਾਭੇ ਨੂੰ ਜਾਂਦੀ ਹੈ ਤਾਂ ਨਾਭਾ ਗੇਟ ਸੀਗਾ। ਇਸ ਕਰਕੇ ਉਹ ਗੇਟ ਹੁਣ ਕਈ ਹੋਂਦ ਦੇ ਵਿੱਚ ਨਹੀਂ ਹੈਗੇ, ਕੁਝ ਕੁ ਗੇਟ ਅਜੇ ਵੀ ਸੁਰੱਖਿਅਤ ਨੇ, ਕਈਆਂ ਨੂੰ ਨਵਾਂ ਵੀ ਬਣਾ ਦਿੱਤਾ ਗਿਆ ਹੈ। ਪਰ ਇਹਦੇ ਬਾਵਜੂਦ ਭੀੜ ਭਾੜ ਵਾਲਾ ਇਲਾਕਾ ਹੈ, ਕਿਵੇਂ ਉੱਥੇ ਲੋਕਾਂ ਦਾ ਆਉਣਾ ਜਾਣਾ ਹੋਵੇਗਾ, ਕਿਵੇਂ ਉੱਥੋਂ ਤੱਕ ਪਹੁੰਚ ਹੋਵੇਗੀ, ਕਿਉਂਕਿ ਬੜਾ ਬਾਜ਼ਾਰ ਭੀੜ ਵਾਲਾ, ਉਹ ਭੀੜੀਆਂ ਭੀੜੀਆਂ ਗਲੀਆਂ ਨੇ। ਖਾਸ ਕਰ ਉੱਥੇ ਇੱਕ ਤਾਂ ਵੱਡਾ ਜਿਹੜਾ ਹੋਲਸੇਲ ਦੀ ਮਾਰਕੀਟ ਹੈ ਉਹ ਭਾਂਡਿਆਂ ਵਗੈਰਾ ਦੀ ਵੀ ਹੈਗੀ ਆ, ਕੱਪੜੇ ਦਾ ਕਾਰੋਬਾਰ ਵੀ ਹੈ, ਰਵਾਇਤੀ ਚੀਜ਼ਾਂ ਖਰੀਦਣੀਆਂ ਨੇ ਤਾਂ ਉਹ ਵੀ ਤੁਹਾਨੂੰ ਉੱਥੋਂ ਹੀ ਮਿਲਦੀਆਂ ਨੇ, ਪਰਾਂਦੇ, ਨਾਲੇ, ਇਸ ਤੋਂ ਇਲਾਵਾ ਜੋ ਵੀ ਗਹਿਣਾ ਗੱਟਾ ਸਾਰਾ ਉੱਥੇ ਬਹੁਤ ਜ਼ਿਆਦਾ ਮਸ਼ਹੂਰ ਆ। ਭਾਂਡਿਆਂ ਵਾਲਾ ਬਾਜ਼ਾਰ ਬਹੁਤ ਵੱਡਾ ਹੈ, ਕਰਿਆਨੇ ਦੀਆਂ ਦੁਕਾਨਾਂ ਗੁੜ ਮੰਡੀ ਨਾਲ ਹੈ। ਪਰ ਇਹ ਭੀੜ ਭਾੜ ਵਾਲਾ ਇਲਾਕਾ ਹੋਣ ਦੇ ਕਰਕੇ ਇੱਥੇ ਆਮ ਲੋਕਾਂ ਦਾ ਜਿਹੜਾ ਆਉਣਾ ਜਾਣਾ ਆਪਣੇ ਕੰਮਕਾਜ ਲਈ ਜ਼ਰੂਰ ਆ, ਪਰ ਇੰਨੀਆਂ ਗੱਡੀਆਂ ਲੈ ਕੇ ਜੇਕਰ ਕੋਈ ਵਿਆਹ ਸ਼ਾਦੀ ਵਾਸਤੇ ਬਰਾਤ ਵਗੈਰਾ ਲੈ ਕੇ ਪਹੁੰਚਦਾ ਤਾਂ ਉਹ ਮੁਸ਼ਕਲ ਹੋ ਜਾਇਆ ਕਰੇਗਾ ਥੋੜ੍ਹਾ ਜਿਹਾ। ਜਾਂ ਐਤਵਾਰ ਦੀ ਗੱਲ ਕਰ ਲਈਏ ਵੀ ਚਲੋ ਐਤਵਾਰ ਹੋ ਜਾਏਗਾ, ਪਰ ਐਤਵਾਰ ਤਾਂ ਇਹ ਬਾਜ਼ਾਰ ਬਹੁਤ ਜ਼ਿਆਦਾ ਕੰਜਸਟਡ ਹੋ ਜਾਂਦਾ ਕਿਉਂਕਿ ਸੰਡੇ ਬਾਜ਼ਾਰ ਲੱਗਦਾ ਹੈ, ਸੰਡੇ ਨੂੰ ਸੇਲਾਂ ਵਗੈਰਾ ਲੱਗਦੀਆਂ ਨੇ, ਇਸ ਕਰਕੇ ਹੋਰ ਵੀ ਭੀੜ ਭੜੱਕਾ ਹੋ ਜਾਂਦਾ ਹੈ। ਚਲੋ ਮੁਬਾਰਕ ਹੈ ਜੀ ਪੰਜਾਬੀਆਂ ਨੂੰ ਜਿਨ੍ਹਾਂ ਨੇ ਉੱਥੇ ਜਾ ਕੇ ਆਪਣੇ ਵਿਆਹ ਸ਼ਾਦੀਆਂ ਕਰਨੀਆਂ ਨੇ, ਪਰ ਲਗਜ਼ਰੀ ਹੋਏਗਾ ਬੜਾ ਹੋਟਲ, ਜਿਨ੍ਹਾਂ ਨੇ 35 ਲੱਖ ਰੁਪਈਆ ਸਾਲ ਦਾ ਸਰਕਾਰ ਨੂੰ ਹੀ ਦੇਣਾ ਹੋਵੇ ਜਿਸ ਹੋਟਲ ਵਾਲਿਆਂ ਨੇ, ਤਾਂ ਫਿਰ ਖਰਚਾ ਕਿਹੋ ਜਿਹਾ ਹੋਏਗਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਸਵੀਰਾਂ ਵਗੈਰਾ ਵੀ ਥੋੜ੍ਹੀ ਦੇਰ ਬਾਅਦ ਤੁਹਾਨੂੰ ਖਬਰ ਦੇ ਰੂਪ ਦੇ ਵਿੱਚ ਦਿਖਾਵਾਂਗੇ ਕਿ ਕਿਹੋ ਜਿਹਾ ਅੰਦਰੋਂ ਉਹ ਹੋਟਲ ਨਜ਼ਰ ਆਉਂਦਾ ਹੈ, ਕਿਹੋ ਜਿਹੇ ਕਮਰੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਉਹਦਾ ਅੱਜ ਉਦਘਾਟਨ ਕਰ ਚੁੱਕੇ ਨੇ। ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਉਦਘਾਟਨ ਕੀਤਾ, 13 ਨੂੰ ਕਰਨਾ ਸੀ, ਫਿਰ ਖਬਰਾਂ ਆਈਆਂ ਕਿ ਕੱਲ੍ਹ ਕਰਨਗੇ ਤੇ ਅੱਜ 15 ਜਨਵਰੀ ਨੂੰ ਉਹਨਾਂ ਨੇ ਉਦਘਾਟਨ ਕਰ ਦਿੱਤਾ ਹੈ। ਤੇ ਇੱਕ ਮੀਟਿੰਗ ਅੱਜ ਸੰਭਾਵੀ ਹੈ PRTC, Punbus ਤੇ ਰੋਡਵੇਜ਼ ਦੇ ਕੱਚੇ ਕਾਮਿਆਂ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਦੀ ਭਰੋਸਾ ਦਿੱਤਾ ਸੀ ਕਿ ਗੱਲਬਾਤ ਕਰਾਂਗੇ। 3 ਦਿਨਾਂ ਦੀ ਕਾਲ ਦਿੱਤੀ ਸੀਗੀ ਚੱਕਾ ਜਾਮ ਦੀ ਇਹਨਾਂ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਹੁਣ ਇਹ 2 ਦਿਨ ਹੀ ਹੜਤਾਲ ਚੱਲੀ, ਡੇਢ ਕੁ ਦਿਨ, ਉਸ ਤੋਂ ਬਾਅਦ ਦੇ ਵਿੱਚ ਹੜਤਾਲ ਖਤਮ ਹੋ ਗਈ ਸੀਗੀ। ਤੇ ਅੱਜ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਹੈ, ਉਸ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਦਿੱਲੀ ਦੇ ਵਿੱਚ ਅੱਜ ਰੋਡ ਸ਼ੋਅ ਵਗੈਰਾ ਵੀ ਕਰਨੇ ਨੇ, ਕਿਉਂਕਿ ਉੱਥੇ ਚੋਣਾਂ ਨੇ ਵਿਧਾਨ ਸਭਾ ਦੀਆਂ। ਸੋ ਇਹ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਬਾਕੀ ਕਿਸਾਨਾਂ ਦੀ ਗੱਲ ਇੱਕ ਵਾਰ ਫੇਰ ਆਪਾਂ ਕਰੀਏ ਤਾਂ ਕਿਸਾਨ ਕਰਜ਼ਾ ਚੁੱਕਦੇ ਨੇ। ਕਰਜ਼ਾ ਚਾਹੇ ਉਹ ਜ਼ਮੀਨਾਂ ਦੀਆਂ ਲੋੜਾਂ ਵਾਸਤੇ ਹੈ, ਖੇਤੀ ਦੀਆਂ ਲੋੜਾਂ ਵਾਸਤੇ ਹੈ, ਜਾਂ ਕਿਤੇ ਕੋਈ ਵਿਆਹ ਸਮਾਗਮ ਕਰਨਾ ਹੈ, ਜਾਂ ਕਿਸੇ ਨੇ ਕੋਈ ਹੋਰ ਦੇਣਦਾਰੀਆਂ ਉਤਾਰਨੀਆਂ ਨੇ, ਤਾਂ ਕਰਜ਼ਾ ਚੁੱਕਿਆ ਜਾਂਦਾ ਹੈ। ਪਰ ਰਿਪੋਰਟਾਂ ਦੇ ਮੁਤਾਬਕ 8000 ਤੋਂ ਜ਼ਿਆਦਾ ਕਿਸਾਨ ਕਰਜ਼ਾ ਲਾਹੁੰਦਿਆਂ ਹੀ ਆਪਣੀਆਂ ਜਾਨਾਂ ਗਵਾ ਬੈਠੇ ਨੇ। ਕਈਆਂ ਦੀਆਂ ਵੈਸੇ ਉਮਰ ਦੇ ਹਿਸਾਬ ਦੇ ਨਾਲ ਜਾਨਾਂ ਚਲੀਆਂ ਗਈਆਂ, ਕਿਸੇ ਦੀ ਕੋਈ ਹਾਦਸੇ 'ਚ ਜਾਨ ਚਲੀ ਗਈ ਹੋਵੇਗੀ ਤੇ ਕਈਆਂ ਨੇ ਇੱਕ ਅਜਿਹਾ ਕਦਮ ਚੁੱਕਿਆ ਕਿ ਆਪਾਂ ਕਰਜ਼ਾ ਲੈ ਲਿਆ, ਕਰਜ਼ਾ ਜੀ ਦਾ ਜੰਜਾਲ ਬਣ ਗਿਆ, ਦਿਮਾਗ ਦੇ ਉੱਤੇ ਬੋਝ, ਡਿਪਰੈਸ਼ਨ ਤੇ ਫਿਰ ਅੰਤ ਕਿ ਆਪਣੀ ਜੀਵਨ ਲੀਲਾ ਖਤਮ ਕਰ ਲਈ। ਤੇ ਇਹ ਜਿਹੜਾ ਵਿਰਾਸਤ ਦੇ ਵਿੱਚ ਕਰਜ਼ਾ ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇ ਜਾਂਦੇ ਨੇ ਜਿਹੜੇ ਅਜਿਹਾ ਕਦਮ ਚੁੱਕ ਲੈਂਦੇ ਨੇ। ਖੁਦਕੁਸ਼ੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਖੁਦਕੁਸ਼ੀ ਕਰਨ ਵਾਲੇ ਕਿਸਾਨ ਆਪਣੀ ਪੀੜ੍ਹੀ ਨੂੰ ਦੇ ਜਾਂਦੇ ਨੇ, ਕਿਉਂਕਿ ਬੈਂਕ ਨੇ ਤਾਂ ਅਗਲਾ ਕਰਜ਼ਾ ਤੁਹਾਡੀ ਪੀੜ੍ਹੀ ਦੇ ਨਾਮ ਟਰਾਂਸਫਰ ਕਰ ਦੇਣਾ ਹੈ, ਉਹਨਾਂ ਨੇ ਤਾਂ ਆਪਣਾ ਕਰਜ਼ਾ ਤੁਹਾਡੇ ਤੋਂ ਵਾਪਸ ਲੈਣਾ ਹੀ ਲੈਣਾ ਹੈ। ਕੱਲ੍ਹ ਵੀ ਤੁਹਾਨੂੰ ਦੱਸਿਆ ਸੀਗਾ ਕਿ ਕਰਜ਼ਾ ਜਿਹੜਾ ਹੈ ਉਹ ਬੜਾ ਕਰੋੜਾਂ ਦੇ ਵਿੱਚ ਆ, ਹਜ਼ਾਰਾਂ ਕਰੋੜਾਂ ਦੇ ਵਿੱਚ ਆ, ਜਿਹੜਾ Punjab ਦੇ ਕਿਸਾਨਾਂ ਨੇ ਚੁੱਕਿਆ ਹੋਇਆ ਤੇ ਕਈਆਂ ਨੇ ਉਹ ਕਰਜ਼ਾ ਨਹੀਂ ਤਾਰਿਆ, ਮੂਲ ਨਾਲੋਂ ਵਿਆਜ ਜ਼ਿਆਦਾ ਵਧਿਆ ਹੋਇਆ ਹੈ। ਕੁੱਲ ਮਿਲਾ ਕੇ ਖੇਤੀ ਵਿਕਾਸ ਬੈਂਕ ਦਾ ਜਿਹੜਾ ਕਰਜ਼ਾ ਫਸਿਆ ਹੋਇਆ ਉਹ 366 ਕਰੋੜ ਤੋਂ ਵੱਧ ਦਾ ਹੈ, ਜਿਹੜਾ ਇਹ ਵੀ ਕਿਹਾ ਜਾਂਦਾ, ਕਹਿੰਦੇ ਰਸੂਖਵਾਨ ਨੇ, ਕਈ ਧਨਾਢ ਨੇ, ਕਈਆਂ ਦੇ ਕਈ ਲੀਡਰਾਂ ਦੇ ਨਾਲ ਹੱਥ ਮਿਲਦੇ ਨੇ, ਤਾਂ ਉਹ ਫਿਰ ਕਰਜ਼ਾ ਕੁਰਜ਼ਾ ਤਾਰਨ ਦੇ ਵਿੱਚ ਹੋ ਜਾਂਦਾ ਵੀ ਚੱਲ ਕੋਈ ਨਹੀਂ ਆਪਾਂ ਦੇਖ ਲਾਂਗੇ। ਸੋ ਅਜਿਹੇ ਕਰਜ਼ੇ ਵੀ ਨੇ, ਮਜਬੂਰੀ ਦੇ ਵਿੱਚ ਚੱਕਿਆ ਗਿਆ ਕਰਜ਼ਾ ਜਿਹੜਾ ਉਹ ਲਾਹੇਵੰਦ ਹੁੰਦਾ ਹੈ, ਪਰ ਕਈ ਵਾਰ ਹੁੰਦਾ ਹੈ ਕਿ ਦਿਖਾਵੇ ਵਾਸਤੇ ਵੀ ਕਰਜ਼ਾ ਚੁੱਕ ਲੈਂਦੇ ਕਿ ਫਲਾਣੇ ਬੰਦੇ ਨੇ ਆਪਣੀ ਕੁੜੀ ਦਾ, ਆਪਣੇ ਮੁੰਡੇ ਦਾ ਵਿਆਹ ਇੰਨੀ ਧੂਮਧਾਮ ਨਾਲ ਕੀਤਾ ਤਾਂ ਆਪਾਂ ਵੀ ਕਰੀਏ, ਤਾਂ ਫਿਰ ਕਰਜ਼ਾਈ ਹੋ ਜਾਂਦਾ ਬੰਦਾ ਕਈ ਵਾਰ। ਇਸ ਕਰਕੇ ਉਹ ਕਰਜ਼ਾ ਮਾੜਾ ਹੁੰਦਾ ਹੈ। ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਨੁਕਸਾਨ ਹੋ ਜਾਂਦਾ ਹੁੰਦਾ ਹੈ। ਸੋ ਕਿਸਾਨਾਂ ਨੂੰ ਸਾਡੀ ਇਹੀ ਹੁੰਦੀ ਹੈ ਕਿ ਆਪਣੀਆਂ ਲੋੜਾਂ ਨੇ ਉਹ ਸੀਮਤ ਰੱਖੀਏ ਆਪਾਂ, ਪਰ ਲੋੜਾਂ ਵੀ ਸੀਮਤ ਕਿਵੇਂ ਰੱਖ ਸਕਦੇ ਹਾਂ? ਜਿਵੇਂ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਆਮਦਨ ਦੁੱਗਣੀ ਕਰ ਦਿੱਤੀ ਹੈ, ਪਰ ਕਿਸਾਨ ਕਹਿੰਦੇ ਸਾਡੀ ਤਾਂ ਆਮਦਨ ਦੁੱਗਣੀ ਹੋਈ ਨਹੀਂ। ਮਤਲਬ ਸਰਕਾਰ ਵੱਲੋਂ ਕਿਹਾ ਜਾਂਦਾ, ਕੇਂਦਰ ਵੱਲੋਂ ਅਸੀਂ ਪਾਲਿਸੀਜ਼ ਲੈ ਕੇ ਆ ਰਹੇ ਹਾਂ, ਪ੍ਰਧਾਨ ਮੰਤਰੀ ਸਨਮਾਨ ਕਿਸਾਨ ਨਿਧੀ ਯੋਜਨਾ ਚੱਲ ਰਹੀ ਹੈ, ਫਸਲ ਬੀਮਾ ਯੋਜਨਾ ਚੱਲ ਰਹੀ ਹੈ, ਕ੍ਰਿਸ਼ੀ ਸਖੀ ਯੋਜਨਾ ਚੱਲ ਰਹੀ ਹੈ, ਡਰੋਨ ਦੀਦੀ ਚੱਲ ਰਹੀ ਹੈ, ਹੋਰ ਵੀ ਕਈ ਜਿਹੜੀਆਂ ਕਿਸਾਨਾਂ ਲਈ ਸਕੀਮਾਂ ਨੇ ਕਿਸਾਨ ਭਲਾਈ ਦੀਆਂ। ਪਰ ਕਿਸਾਨ ਕਹਿੰਦੇ ਕਿ ਸਾਨੂੰ ਉਹਨਾਂ ਦਾ ਕੀ ਫਾਇਦਾ ਜਦੋਂ ਤੱਕ ਸਾਡੀ ਜਿਣਸ ਦਾ, ਸਾਡੀ ਜਿਹੜੀ ਫਸਲ ਆ, ਸਾਡੀ ਜਿਹੜੀ ਸਬਜ਼ੀ ਆ, ਪੈਦਾਵਾਰ ਆ, ਉਹਦਾ ਭਾਅ ਹੀ ਨਹੀਂ ਸਾਨੂੰ ਸਹੀ ਮਿਲਣਾ। ਤਾਂ ਇਸ ਕਰਕੇ ਇੱਥੇ ਕਈ ਤਰ੍ਹਾਂ ਦੇ ਜਿਹੜੇ ਪੇਚ ਨੇ ਉਹ ਅੜੇ ਹੋਏ ਨੇ। ਤੇ ਇਸ ਤੋਂ ਇਲਾਵਾ ਅੱਜ ਜਿਹੜੀ ਤੁਹਾਨੂੰ ਦੱਸ ਰਿਹਾ ਕਿ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ, ਇਹਦੇ ਵਿੱਚ ਡੀਜੀਪੀ ਤੇ ਮੁੱਖ ਸਕੱਤਰ Punjab ਦੇ ਉਹਨਾਂ ਦੇ ਖਿਲਾਫ ਵੀ ਕੁਝ ਨਾ ਕੁਝ ਗੱਲਬਾਤ ਹੋ ਸਕਦੀ ਹੈ, ਕਿਉਂਕਿ ਕਿਹਾ ਸੀਗਾ, ਸਮਾਂ ਦਿੱਤਾ ਸੀਗਾ ਕਿ ਇੰਨੀ ਤਰੀਕ ਤੱਕ ਤੁਸੀਂ Dallewal ਸਾਹਿਬ ਦੀ ਸਿਹਤ ਦੀ ਸੰਭਾਲ ਕਰੋ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਓ। ਪਰ Dallewal ਸਾਹਿਬ ਜ਼ਿੱਦ ਨੇ ਕਿ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਆਪਾਂ ਇੱਥੋਂ ਨਹੀਂ ਉੱਠਣਾ। ਤਾਂ ਇਸ ਕਰਕੇ ਅੱਜ ਜਵਾਬ ਜਿਹੜਾ ਦਾਖਲ ਕਰਨਾ ਪਵੇਗਾ। ਇਸ ਪਟੀਸ਼ਨ ਦੇ ਉੱਤੇ ਵੀ ਸੁਣਵਾਈ ਹੋਣੀ ਹੈ ਕਿ Dallewal ਸਾਹਿਬ ਦੀ ਸਿਹਤ ਬਾਰੇ ਤੁਸੀਂ ਕੀ ਕੀਤਾ, ਕੀ ਕਦਮ ਚੁੱਕਿਆ। ਤੇ ਇਸ ਤੋਂ ਇਲਾਵਾ ਹੋਰ ਵੀ ਅਪਡੇਟਸ ਦਾ ਇੰਤਜ਼ਾਰ ਸਾਨੂੰ ਵੀ ਹੈ, ਤੁਹਾਨੂੰ ਵੀ ਹੈ। ਤੁਸੀਂ ਰੋਜ਼ਾਨਾ ਸਾਡੇ ਜਿਹੜੇ ਜਿੰਨੇ ਵੀ ਪ੍ਰੋਗਰਾਮ ਨੇ, ਖਬਰਾਂ ਨੇ, ਜ਼ਰੂਰ ਦੇਖਿਆ ਕਰੋ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਰਜਿੰਦਰ ਮਾਨਸਾ ਬੋਲਦਾ ਜੀ।
ਹਾਂ ਰਜਿੰਦਰ ਜੀ।
ਸਰ, ਬੇਨਤੀ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਬਾਪੂ ਸੂਰਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਜਿਨ੍ਹਾਂ ਨੇ 9-10 ਸਾਲ ਬੰਦੀ ਸਿੰਘਾਂ ਦੀ ਲੜਾਈ ਵਾਸਤੇ ਲੜਾਈ ਲੜੀ ਅਤੇ ਆਪਣੀ ਜ਼ਿੰਦਗੀ ਨਿਛਾਵਰ ਕੀਤੀ।
ਨਮਨ ਕਰਦੇ ਹਾਂ। ਉਸ ਤੋਂ ਬਾਅਦ ਇਹ ਹੈ ਜੀ, ਦੇਖੋ ਜਿਹੜੇ ਕਸੂਰ ਤਾਂ ਸਾਡੇ ਲੋਕਾਂ ਦੀ ਆ ਜਾਂਦਾ, ਜਿਹੜੇ ਅਸੀਂ ਉਹਨਾਂ ਲੋਕਾਂ ਨੂੰ ਚੁਣ ਦਿੰਦੇ ਆ, ਜਿਹੜੇ ਰੇਲ ਮੰਤਰੀ ਬਣਾ ਦਿੰਦੇ ਆ ਉਹ ਰੇਲ 'ਚ ਨਹੀਂ ਚੜਿਆ ਹੁੰਦਾ, ਜੇਲ੍ਹ ਮੰਤਰੀ ਬਣਾ ਦਿੰਦੇ ਆ ਉਹ ਜੇਲ੍ਹ 'ਚ ਨਹੀਂ ਗਿਆ ਹੁੰਦਾ, ਮੇਲ ਮੰਤਰੀ ਆਪਾਂ ਉਹਨੂੰ ਬਣਾ ਦਿੰਦੇ ਆ ਕਿਸੇ ਨੇ ਕਿਸੇ ਨਾਲ ਮੇਲ ਮਿਲਾਪ ਨਹੀਂ ਕੀਤਾ ਹੁੰਦਾ, ਮਾਲ ਮੰਤਰੀ ਉਹਨੂੰ ਬਣਾ ਦਿੰਦੇ ਆ ਜਿਹਨੇ ਕਦੇ ਮਾਲ ਨਹੀਂ ਖਰੀਦਿਆ ਹੁੰਦਾ, ਬੱਸ ਮੰਤਰੀ ਉਹਨੂੰ ਬਣਾ ਦਿੰਦੇ ਹੁੰਦੇ ਆ ਜਿਹੜਾ ਕਦੇ ਬੱਸ ਨਹੀਂ ਚੜਿਆ। ਜਿੰਨਾ ਚਿਰ ਅਸੀਂ ਇਹ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਕੀ ਆ ਨਾ, ਅਸੀਂ ਅਣਭੋਲ ਲੋਕ ਆ, ਅਸੀਂ ਵੋਟ ਪਾ ਕੇ ਆਪਣੀ ਡਿਊਟੀ ਖਤਮ ਸਮਝਦੇ ਹਾਂ। ਜਦੋਂ ਕਿ ਜਿੱਤਣ ਤੋਂ ਬਾਅਦ ਆਪਣੀ ਡਿਊਟੀ ਸ਼ੁਰੂ ਹੁੰਦੀ ਹੈ, ਜਦੋਂ ਕੋਈ ਮੰਤਰੀ ਦੀ ਚੋਣ ਹੁੰਦੀ ਹੈ ਆਪਾਂ ਨੂੰ ਕੋਈ ਪੁੱਛਿਆ ਜਾਂਦਾ? ਜਿੰਨਾ ਚਿਰ ਪਬਲਿਕ ਨੂੰ ਉਹਨਾਂ ਦੀਆਂ ਮੰਗਾਂ ਮੁਤਾਬਕ ਮੰਤਰੀ, ਪ੍ਰਧਾਨ ਮੰਤਰੀ, ਕੈਬਨਿਟ ਮੰਤਰੀ, ਰਾਜ ਮੰਤਰੀ ਨਹੀਂ ਬਣਾਏ ਜਾਂਦੇ, ਓਨਾ ਚਿਰ ਬਾਪੂ ਸੂਰਤ ਸਿੰਘ ਹੋਰੀ, ਬਾਪੂ Dallewal ਸਾਹਿਬ ਹੋਰੀ, ਮਤਲਬ ਕਿੰਨੇ ਕੁ ਲੋਕਾਂ ਨੂੰ ਆਪਾਂ ਸ਼ਹੀਦ ਕਰਕੇ ਸ਼ਰਧਾਂਜਲੀਆਂ ਭੇਟ ਕਰਦੇ ਰਹਾਂਗੇ। ਆਪਾਂ ਨੂੰ ਇਹ ਗੱਲਾਂ ਬੈਠ ਕੇ ਸੱਥਾਂ ਦੇ ਵਿੱਚ, ਧਾਰਮਿਕ ਸਥਾਨਾਂ ਦੇ ਵਿੱਚ, ਜਿੱਥੇ ਵੀ ਆਪਾਂ ਹੁੰਨੇ ਆ ਉੱਥੇ ਬੈਠ ਕੇ ਇਹ ਗੱਲਾਂ ਸੋਚਣ ਵਿਚਾਰਨੀਆਂ ਨੇ, ਸੋਚ ਵਿਚਾਰ ਕੇ ਫੈਸਲਾ ਕਰੀਏ, ਨਾ ਕਿ ਇਕੱਲੀਆਂ ਆਪਾਂ ਸ਼ਰਧਾਂਜਲੀਆਂ ਭੇਟ ਕਰਦੇ ਰਹੀਏ। ਮਤਲਬ ਦੁਬਾਰੇ ਫੇਰ ਬਾਪੂ ਸੂਰਤ ਸਿੰਘ ਨੂੰ ਇਸੇ ਗੱਲ ਪਿੱਛੇ ਸ਼ਰਧਾਂਜਲੀ ਦਿੰਦੇ ਆ ਵੀ ਉਹਨਾਂ ਨੇ ਬਹੁਤ ਕੁਰਬਾਨੀ ਕੀਤੀ, ਉਹਨਾਂ ਨੂੰ ਲੱਖ ਲੱਖ ਸ਼ਰਧਾਂਜਲੀ ਦਿੰਦੇ ਆ।
ਮਿਹਰਬਾਨੀ ਰਜਿੰਦਰ ਜੀ, ਇਹ ਤੁਸੀਂ ਬਹੁਤ ਵੱਡਾ ਮੁੱਦਾ ਸਾਂਝਾ ਕੀਤਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਕਿਹਾ ਜਾਂਦਾ ਹੁੰਦਾ ਹੈ ਕਿ ਜਿਹੜਾ ਸੰਬੰਧਿਤ ਵਿਭਾਗ ਆ ਉਹ ਉਹੋ ਜਿਹੇ ਬੰਦੇ ਨੂੰ ਦੇਣਾ ਚਾਹੀਦਾ ਹੈ, ਮੰਤਰੀ ਉਹੋ ਜਿਹਾ ਬਣਾਉਣਾ ਚਾਹੀਦਾ ਜਿਹੜਾ ਉਹਨੂੰ ਚੰਗੀ ਤਰ੍ਹਾਂ ਜਾਣਦਾ ਹੋਵੇ। ਜਿਵੇਂ Punjab ਦੀ ਉਦਾਹਰਨ ਲੈ ਲਈਏ ਆਪਾਂ, ਇੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ, ਸਾਬਕਾ ਪੁਲਿਸ ਅਧਿਕਾਰੀ, ਵੱਡੇ IPS ਅਧਿਕਾਰੀ, ਉਹਨਾਂ ਤੋਂ ਉਮੀਦਾਂ ਸੀਗੀਆਂ। ਇਹ ਵੀ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਨੇ, MLA ਬਣ ਗਏ ਨੇ ਤੇ ਸ਼ਾਇਦ ਉਹਨਾਂ ਨੂੰ ਗ੍ਰਹਿ ਮਹਿਕਮਾ ਜਾਂ ਜੇਲ੍ਹ ਮਹਿਕਮਾ ਮਿਲ ਸਕਦਾ, ਪਰ ਨਹੀਂ ਮਿਲਿਆ, ਉਹ ਕੇਵਲ MLA ਬਣ ਕੇ ਰਹਿ ਗਏ। ਕਈ ਸਵਾਲ ਹੁਣ ਵੀ ਉਹ ਮੁੱਦੇ ਚੁੱਕਦੇ ਨੇ, ਸਰਕਾਰ ਦੇ ਉੱਤੇ ਵੀ ਕਈ ਵਾਰ ਉਹ ਸਵਾਲ ਖੜੇ ਕਰ ਦਿੰਦੇ ਨੇ। ਤੇ ਦੂਜੇ ਪਾਸੇ ਇਹ ਉਮੀਦ ਸੀਗੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਜੇਕਰ ਜੇਲ੍ਹ ਵਿਭਾਗ ਦੇ ਨਾਲ ਜੁੜਦੇ ਨੇ, ਉਹਨਾਂ ਨੂੰ ਮੰਤਰੀਸ਼ਿਪ ਮਿਲਦੀ ਹੈ ਤਾਂ ਬੇਅਦਬੀ ਦੇ ਮਾਮਲੇ ਵੀ ਹੱਲ ਹੋਣਗੇ। ਕਾਨੂੰਨ ਦੀ ਉਹਨਾਂ ਨੇ ਪੜ੍ਹਾਈ ਵੀ ਕੀਤੀ ਹੋਈ ਹੈ, ਕਾਨੂੰਨ ਚੰਗੀ ਤਰ੍ਹਾਂ ਜਾਣਦੇ ਵੀ ਨੇ, ਕਾਨੂੰਨ ਲਾਗੂ ਵੀ ਕਰਦੇ ਰਹੇ ਨੇ ਉਹ ਪੁਲਿਸ ਦੇ ਵਿੱਚ ਹੁੰਦਿਆਂ, ਤਾਂ ਉਹ ਇਹਦੀ ਹੋਰ ਵੀ ਪੈਰਵਾਈ ਕਰ ਸਕਦੇ ਨੇ। ਤੇ ਬੇਅਦਬੀ ਮਾਮਲਿਆਂ ਦੀ ਜਿਹੜੀ ਸਿੱਟ ਬਣੀ ਸੀ ਇੱਕ, ਉਹਦੀ ਉਹਨਾਂ ਨੇ ਜਾਂਚ ਰਿਪੋਰਟ ਵੀ ਤਿਆਰ ਕੀਤੀ ਸੀਗੀ, ਇਸ ਕਰਕੇ ਉਹ ਚੰਗੀ ਤਰ੍ਹਾਂ ਜਾਣਦੇ ਨੇ ਹਰ ਪੁਆਇੰਟ ਨੂੰ, ਪਰ ਉਹਨਾਂ ਨੂੰ ਨਹੀਂ ਮੌਕਾ ਮਿਲਿਆ। ਦੂਜੇ ਪਾਸੇ ਇੱਕ ਗੁਰਲਾਲ ਸਿੰਘ ਨੇ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੇ, MLA ਨੇ, ਉਹਨਾਂ ਤੇ ਉਮੀਦਾਂ ਜਾਗੀਆਂ ਸੀਗੀਆਂ ਕਿ ਸ਼ਾਇਦ ਗੁਰਲਾਲ ਸਿੰਘ ਨੂੰ ਖੇਡ ਮੰਤਰੀ ਬਣਾਇਆ ਜਾ ਸਕਦਾ ਹੈ, ਪਰ ਨਹੀਂ ਬਣਾਇਆ ਗਿਆ ਕਿਉਂਕਿ ਉਹ ਖੇਡ ਦੇ ਵਿੱਚ ਐਡੇ ਪਰਫੈਕਟ ਨੇ, ਹੋ ਸਕਦਾ ਕੋਈ ਵੱਡੀਆਂ ਪਾਲਿਸੀਆਂ ਹੋ ਸਕਦੀਆਂ ਸੀ। ਇਹਦਾ ਇੱਕ ਹਰਿਆਣੇ ਵਾਲੀ ਗੱਲ ਕਰੀਏ ਤਾਂ ਹਰਿਆਣੇ ਦੇ ਵਿੱਚ ਜਿਹੜਾ ਹੈ, ਇਹ ਜ਼ਰੂਰ ਹੈ ਕਿ ਖੇਡ ਮੰਤਰੀ ਪਿਛਲੀ ਸਰਕਾਰ ਦੇ ਵਿੱਚ ਸੰਦੀਪ ਸਿੰਘ ਨੂੰ ਬਣਾਇਆ ਸੀਗਾ, ਜੋ ਓਲੰਪੀਅਨ ਸੀਗਾ, ਹਾਕੀ ਟੀਮ ਦਾ ਕੈਪਟਨ ਤੱਕ ਰਹਿ ਚੁੱਕਿਆ, ਤਾਂ ਉਹਨੂੰ ਬਣਾਇਆ ਗਿਆ। ਉਹ ਖੁਦ ਹੀ ਵਿਵਾਦ ਦੇ ਵਿੱਚ ਘਿਰ ਗਏ। ਇੱਕ ਮਹਿਲਾ ਕੋਚ ਨੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਦਿੱਤੇ ਛੇੜਛਾੜ ਦੇ, ਤਾਂ ਉਹਨਾਂ ਨੂੰ ਫਿਰ ਆਪਣਾ ਮਹਿਕਮਾ ਛੱਡਣਾ ਪੈ ਗਿਆ। ਉਸ ਤੋਂ ਬਾਅਦ ਦੇ ਵਿੱਚ ਅਗਲੀ ਵਾਰ ਉਹਨਾਂ ਦੀ ਜਿੱਤ ਵੀ ਨਹੀਂ ਹੋ ਸਕੀ। ਸੋ ਇਸ ਕਰਕੇ ਇਹ ਜਿਹੜੀਆਂ ਹੁੰਦੀਆਂ ਨੇ ਗੱਲਾਂ, ਪਰ Punjab ਸਰਕਾਰ ਨੇ ਇਹ ਜ਼ਰੂਰ ਕੀਤਾ ਹੋਇਆ ਹੈ ਕਿ ਬਾਲ ਭਲਾਈ, ਇਸਤਰੀ ਭਲਾਈ ਮਹਿਕਮਾ ਡਾਕਟਰ ਬਲਜੀਤ ਕੌਰ ਨੂੰ ਦਿੱਤਾ ਹੈ, ਜੋ ਖੁਦ ਇੱਕ ਮਹਿਲਾ ਵੀ ਨੇ ਤੇ ਖੁਦ ਅੱਖਾਂ ਦੇ ਡਾਕਟਰ ਵੀ ਨੇ, ਤਾਂ ਉਹਨਾਂ ਨੂੰ ਵੀ ਚੰਗੀ ਸੂਝ-ਬੂਝ ਹੈ ਕਿ ਕਿੱਥੇ ਕਿ ਕਿਹੜੀਆਂ ਸਮੱਸਿਆਵਾਂ ਔਰਤਾਂ ਦੀਆਂ ਹੁੰਦੀਆਂ ਨੇ, ਤਾਂ ਉਹਨਾਂ ਕੋਲੇ ਮਹਿਕਮਾ ਬਿਲਕੁਲ ਸਹੀ ਹੈ। ਦੂਜਾ, ਅਨਮੋਲ ਗਗਨਮਾਨ ਹੋਰਾਂ ਨੂੰ ਸੈਰ ਸਪਾਟਾ ਮਹਿਕਮਾ ਉਦੋਂ ਦਿੱਤਾ ਸੀਗਾ ਇਸ ਕਰਕੇ ਕਿਉਂਕਿ ਉਹ ਕਲਚਰ ਦੇ ਨਾਲ ਜੁੜੇ ਹੋਏ ਸੀਗੇ। ਖੁਦ ਵੀ ਕਈ ਵਾਰ ਉਹ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਸ਼ੋਅ ਕਰਕੇ ਆਏ, ਉਹਨਾਂ ਨੂੰ ਪਤਾ ਹੈ ਕਿ ਕਿਵੇਂ ਪ੍ਰਮੋਟ ਹੁੰਦਾ ਕਲਚਰ, ਉਹ ਵੀ ਠੀਕ ਸੀਗਾ। ਉਸ ਤੋਂ ਇਲਾਵਾ ਜਿਹੜਾ ਵਿੱਤ ਮਹਿਕਮਾ ਹੈ ਉਹ ਹਰਪਾਲ ਸਿੰਘ ਚੀਮਾ ਹੋਰਾਂ ਕੋਲੇ ਆ, ਕਿਉਂਕਿ ਉਹਨਾਂ ਦੀ ਚੰਗੀ ਸੂਝ-ਬੂਝ ਉਹਦੇ ਵਿੱਚ ਹੈਗੀ ਹੈ। ਪਰ ਇੱਕ ਜਿਹੜਾ ਮਹਿਕਮਾ ਡਾਕਟਰ ਬਲਬੀਰ ਸਿੰਘ ਹੋਰਾਂ ਕੋਲੇ ਆ, ਸਿਹਤ ਮਹਿਕਮਾ, ਡਾਕਟਰ ਬਲਬੀਰ ਸਿੰਘ ਵੀ ਪੇਸ਼ੇ ਤੋਂ ਡਾਕਟਰ ਨੇ, ਉਹਨਾਂ ਨੇ ਵੀ ਅੱਖਾਂ ਦੇ ਵਿੱਚ ਆਪਣਾ ਜਿਹੜਾ ਉਹ ਡਿਗਰੀਆਂ ਵਗੈਰਾ ਹਾਸਲ ਕੀਤੀਆਂ ਨੇ ਅੱਖਾਂ ਦੀ ਸਾਂਭ ਸੰਭਾਲ ਵਾਸਤੇ, ਤਾਂ ਉਹਨਾਂ ਕੋਲੇ ਸਿਹਤ ਮਹਿਕਮਾ, ਤਾਂ ਉਹ ਵੀ ਜਾਣਦੇ ਨੇ ਕਿ ਹਸਪਤਾਲਾਂ ਦੇ ਵਿੱਚ ਕੀ ਕਮੀਆਂ ਨੇ, ਕਿਵੇਂ ਮੇਨਟੇਨ ਕਰਨਾ ਹੈ, ਕੀ ਹੋਣਾ ਚਾਹੀਦਾ, ਮਰੀਜ਼ਾਂ ਨਾਲ ਕਿਵੇਂ ਗੱਲ ਕਰਨੀ ਹੈ, ਸਾਰਾ ਕੁਝ ਜਾਣਦੇ ਨੇ। ਸੋ ਇਸ ਕਰਕੇ ਇਹ ਸਾਰਾ ਕੁਝ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਮਹਿਕਮਾ, ਸਹੀ ਗੱਲ ਆ ਕਿ ਜੇਕਰ ਤੁਹਾਡੇ ਕੋਲ ਬੰਦਾ ਉਹੋ ਜਿਹਾ ਹੈਗਾ ਕਾਬਲ, ਉਸ ਮਹਿਕਮੇ ਦਾ ਜਾਣਕਾਰ ਆ, ਤਾਂ ਘੱਟੋ ਘੱਟ ਉਹਨੂੰ ਮਹਿਕਮਾ ਮਿਲ ਜੇ ਤਾਂ ਫਿਰ ਸ਼ਾਇਦ ਲੋਕਾਂ ਨੂੰ ਹੁੰਦਾ ਹੈ ਕਿ ਹਾਂ ਯਾਰ, ਅਸੀਂ ਸਹੀ ਬੰਦਾ ਚੁਣ ਕੇ ਅੱਗੇ ਲਿਆਂਦਾ ਤੇ ਉਹਨੂੰ ਸਹੀ ਜਿਹੜਾ ਮੁਕਾਮ ਹਾਸਲ ਹੋ ਗਿਆ। ਸੋ ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਰੋਜ਼ਾਨਾ ਪ੍ਰੋਗਰਾਮ ਨੂੰ ਦੇਖਦੇ ਹੋ, ਕਾਲ ਕਰਨ ਦੀ ਕੋਸ਼ਿਸ਼ ਵੀ ਕਰਦੇ ਹੋ। ਤੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਅਪਡੇਟ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।